ਲੈ ਆ ਵੇ, ਫੇਰ ਕਹਿਣਾ ਮੈਂ ਤੇ ਕੰਮ ਹੀ ਬੜਾ ਕਰਦੀ, ਉਹਦੇ ਛਾਪਾ ਹੀ ਵੱਜ ਗਿਆ ਨਾ। ਮਾਤਾ,
ਹੂੰ।
ਕਿਹੜੇ ਸੁਪਨੇ ਲਈ ਜੰਨੀ ਮਿੱਠੇ ਮਿੱਠੇ?
ਮਿੱਠੇ ਮਿੱਠੇ ਕਿ ਉਦਾਂ ਲੰਮੀ ਪਈ ਸੀ ਮੈਂ ਤੇ ਆ ਜਿੱਦਾਂ ਅੱਖ ਲੱਗ ਗਈ, ਮੈਨੂੰ ਨੀਂਦ ਆ ਗਈ।
ਕਿੱਥੇ ਚਲ ਗਏ ਸਾਰੇ? ਮੈਨੂੰ ਤੇ ਦੋ ਕੀ ਬਾਰ ਮਿਲੇ ਆ, ਬਾਕੀ ਕਿੱਥੇ ਆ? ਤੇ ਮੰਮੀ ਆਈ ਆ?
ਮੰਮੀ ਤੇ ਆਈ ਆ, ਇੱਥੇ ਹੀ ਆ ਹਵੇ, ਸੁਮਨ ਵੀ ਅੰਦਰ ਵਾ।
ਹੂੰ ਹੂੰ।
ਤੇ ਮੰਮੀ ਤੂੰ ਵੇਖਿਆ ਨੀ ਤੇ?
ਨਹੀਂ, ਮੈਨੂੰ ਲੱਭੀ ਨਹੀਂ।
ਚੱਲ ਠੀਕ ਆ, ਸਰਪ੍ਰਾਈਜ਼ ਹੀ ਰੱਖਿਆ ਤੇਰੇ ਲਈ। ਉਹ ਕੱਪੜੇ ਚੇਂਜ ਕਰਨ ਗਈ ਆ। ਉਹ ਤੇ ਆਣ ਕੇ ਚੱਲ ਚੱਲੇ ਸੀ ਤੇ ਫੇਰ ਮੈਂ ਕਿਹਾ ਸੋਨੂੰ ਨੀ ਮਿਲਣਾ ਭੈਣ ਜੀ, ਤੂੰ ਆਈ ਕੀ ਤੇ ਗਈ ਕੀ, ਤੂੰ ਰਹਿ ਦੋ ਦਿਨ ਸਾਡੇ ਕੋਲ, ਬਦੋ ਬਦੀ ਉਹਨੂੰ ਹੁਣ ਰੱਖਿਆ ਵਾ।
ਸਰਪ੍ਰਾਈਜ਼ ਰੱਖਿਆ ਹੈ।
ਤੇ ਫੇਰ ਮੈਂ ਕਿਹਾ ਹੁਣ ਉਹ ਕੋਈ ਲੀੜਾ ਲੜਾ ਨਹੀਂ ਆਪਣਾ ਕੋਈ ਲੈ ਕੇ ਆਈ ਤੇ ਆਪਣਾ ਸੂਟ ਹੁਣ ਮੈਂ ਦਿੱਤਾ ਵਾ ਤੇ ਮੈਂ ਕਿਹਾ ਨਹਾ ਕੇ ਤੇ ਦੂਜੇ ਪਾ ਲਓ।
ਚੰਗਾ ਕੀਤਾ ਰੱਖਿਆ ਕਿ ਉਹਨੂੰ ਰੱਖਣਾ ਹੀ ਆ ਕਿ ਤੁਸੀਂ ਤੇ ਕਿਸੇ ਨੇ ਸਾਂਭਣਾ ਨਹੀਂ ਉਹਨੂੰ ਤੇ ਉਹ ਤੇ ਸਾਂਭੂਗੀ।
ਆਹੋ, ਨਹੀਂ ਰੱਖਣਾ ਵਾ ਉਹਨੂੰ। ਹਾਏ ਸੋਨੂੰ, ਤੂੰ ਆਉਂਦਿਆਂ ਸਾਰੀ ਇਦਾਂ ਦੀਆਂ ਗੱਲਾਂ ਕਰਨ ਡੈ ਪਿਆ, ਮੇਰਾ ਸ- ਖੂਨ ਸਾੜਨ ਵਾਲੀਆਂ।
ਹੂੰ।
ਅੱਗੇ ਕੌਣ ਕਰਦਾ ਸੀ ਇੱਥੇ? ਅੱਜ ਉਹ ਗੱਲ ਉਹ ਆ ਗਈ ਆ ਤਾਂ ਅੱਜ ਤੈਨੂੰ ਗੱਲਾਂ ਆਉਣ ਡੈ ਪਈਆਂ ਵਾ।
ਜਿਨ੍ਹਾਂ ਦੇ ਖੂਨ ਸੜਦੇ ਇਦਾਂ ਨਹੀਂ ਟੈਨਸ਼ਨ ਫ੍ਰੀ ਹੋ ਕੇ ਸੁੱਤੇ ਰਹਿੰਦੇ।
ਟੈਨਸ਼ਨ 'ਚ ਹੀ ਪਈ ਸੀ ਲੰਮੀ, ਪਤਾ ਨਹੀਂ ਨੀਂਦ ਆ ਗਈ ਆ।
ਆਹ
ਟੈਨਸ਼ਨ ਸੋਚਾਂ ਹੀ ਸੋਚ ਸੋਚ ਕੇ ਮੈਂ ਤੇ ਉਹ ਗੱਲ ਪਰੇਸ਼ਾਨ ਹੋ ਗਈ ਆ।
ਟੈਨਸ਼ਨ ਚ ਲੋਕਾਂ ਨੂੰ ਆਉਂਦੀ ਨਹੀਂ ਤੇ ਤੁਹਾਨੂੰ ਆਉਂਦੀ ਘਰਾੜੇ ਮਾਰਨ ਡੇ।
ਆ ਵੀ ਜਾਂਦੀ ਆ ਕਿਸੇ ਵੇਲੇ, ਕਿਸੇ ਵੇਲੇ ਆ ਵੀ ਜਾਂਦੀ ਹੁੰਦੀ ਜਦੋਂ ਜ਼ਿਆਦਾ ਸੋਚਾ ਸੋਚਾ ਦਿਮਾਗ ਵੀ ਸੌਂ ਜਾਂਦਾ ਨਾਲ ਹੀ।
ਹਾਂ।
ਤੇ ਆ ਗਿਆ ਵਾ ਤੂੰ, ਮਿਲੀ ਆ ਛੁੱਟੀ ਛੱਟੀ ਤੈਨੂੰ?
ਛੁੱਟੀ ਮਿਲੀ ਹੈ? ਛੁੱਟੀ ਛੱਟੀ ਨਹੀਂ ਮਿਲੀ, ਮੈਂ ਛੱਡ ਆਇਆ ਕੰਮ ਹੀ।
ਹਾਂ।
ਕੀ ਹਾਂ?
ਕਿਉਂ ਛੱਡ ਆਇਆ ਤੂੰ ਕੰਮ?
ਛੱਡਣਾ ਨਹੀਂ ਪਰ ਹੁਣ ਉੱਥੇ ਮੈਂ ਫਾਹੇ ਲੱਗਾ ਰਹਿੰਦਾ, ਜਦੋਂ ਛੁੱਟੀ ਨਹੀਂ ਦੇਣੀ ਉਹਨਾਂ ਫਿਰ ਕੀ ਕਰਨਾ?
ਤੇ ਜਿੱਦਣ ਛੁੱਟੀ ਦੀ ਲੋੜ ਹੁੰਦੀ ਅਸੀਂ ਆਪੇ ਆਪ ਚੱਲ ਜਾਂਦੇ, ਤੇਰਾ ਡੈਡੀ ਚੱਲ ਜਾਂਦਾ, ਉਹਨਾਂ ਨੂੰ ਪਤਾ ਲੱਗਦਾ ਸਾਰੀ ਗੱਲਬਾਤ ਆ ਮਜਬੂਰੀ।
ਆਹੋ, ਚੱਲ ਜਾਂਦੇ ਉੱਥੇ। ਪਹਿਲਾਂ ਉਦੋਂ ਦਾ ਸਾਰਿਆਂ ਨੇ ਰੌਲਾ ਪਾਇਆ, ਛੁੱਟੀ ਲੈ ਲਾ, ਛੁੱਟੀ ਲੈ ਲਾ।
ਨਹੀਂ ਹੁਣ ਕਿੰਨੀਆਂ ਮਿਲੀਆਂ ਵਾ?
ਕੋਈ ਨਹੀਂ ਮਿਲੀ, ਮੈਂ ਛੱਡ ਹੀ ਦਿੱਤੀ ਨੌਕਰੀ ਛੱਡ।
ਹਾਂ ਸੋਨੂੰ, ਆਹ ਕੰਮ ਨੀ ਉਹ ਚੰਗਾ ਕੀਤਾ। ਜਦੋਂ ਹੁਣ ਉਹ ਗੱਲ ਅੱਜ ਤੇਰੀ ਸੱਸ ਆਣ ਕੇ ਬਹਿ ਗਈ ਤੇ ਅੱਜ ਤੂੰ ਛੁੱਟੀ ਪੱਕੀ ਲੈ ਕੇ ਆ ਗਿਆ ਵਾਂ, ਛੱਡ ਕੇ ਸਭ ਕੁਝ ਆ ਗਿਆ ਵਾਂ, ਕੀ ਆਖੂਗੀ ਅਗਲੀ?
ਕੀ ਆਖਣਾ ਉਹਨੇ?
ਅਗਲੀ ਨੇ ਆਖਣਾ ਮੈਂ ਤਾਂ ਨੌਕਰੀ ਵਾਲਾ ਲੱਭਾ ਸੀਗਾ।
ਆਹ, ਹੁਣ ਵੀ ਨੌਕਰੀ ਵਾਲਾ ਹੀ, ਹੁਣ ਕੀ ਹੋ ਗਿਆ?
ਤੇ ਨੌਕਰੀ ਵਾਲਾ ਉਹਨੇ ਇਹ ਥੋੜਾ ਕਹਿਣਾ, ਉਹਨੇ ਕਹਿਣਾ ਜਾਣ ਕੇ ਗਿਆ ਹੋਣਾ, ਕਿੱਦਾਂ ਕਰੋਂ ਦਾ ਛੱਡ ਕੇ ਆ ਗਿਆ ਵਾ। ਤੂੰ ਕੁਛ ਚਿਰ ਤੇ ਕਰ ਦੋ ਨੌਕਰੀ।
ਉਹ ਚੱਲ ਮਾਤਾ, ਬਹੁਤਾ ਲੈਕਚਰ ਨਾ ਦੇ। ਬਾਹਰ ਬਾਪੂ ਵੀ ਇਹੋ ਕੁਛ ਡਿਆ ਸੀ ਰੋਣੇ ਰੋਣ ਤੇ ਮੁੜ ਕੇ ਅੱਗੇ ਇੱਕ ਹੋਰ ਮਿਲ ਗਈ।
ਕੌਣ ਮਿਲ ਗਈ?
ਭਾਬੀ। ਉਹ ਵੀ ਬਹੁਤੀ ਸਿਆਣਪ ਝਾੜਨ ਡੈ ਪੈਂਦੀ ਹੈ ਜਦੋਂ ਮੌਕਾ ਮਿਲਦਾ ਉਹਨੂੰ।
ਨਹੀਂ ਭਾਬੀ ਦਾ ਤਾਂ ਫਰਜ਼ ਨਹੀਂ ਕੋਈ ਗੱਲ ਕਹਿਣ ਦਾ। ਮੈਂ ਭਾਵੇਂ ਤੈਨੂੰ ਸੌ ਵਾਰ ਆਖਾਂ ਹਾਂ, ਮੇਰੀ ਗੱਲ ਦਾ ਤੈਨੂੰ ਗੁੱਸਾ ਨਹੀਂ ਹੋਣਾ ਚਾਹੀਦਾ।
ਉਹ ਤੇ ਬਣੀ ਗੋਪੀ ਬਹੂ।
ਅੱਛਾ ਕੋਈ ਨਹੀਂ, ਉਹਨੂੰ ਮੈਂ ਪੁੱਛ ਲੂੰਗੀ ਨਾ ਵੀ ਤੂੰ ਕਿਉਂ ਕ- ਬੂਹੇ ਵੜਦਿਆਂ ਨੂੰ ਕਹਿਤਾ ਰਾਹ 'ਚ ਟੱਕਰ ਪਈ ਆ।
ਆਹ ਆਹ ਤੇ ਹੋਰ।
ਤੇ ਹੁਣ ਮੇਰੀ ਗੱਲ ਸੁਣ, ਹੁਣ ਤੇ ਸਾਨੂੰ ਸਗੋਂ ਪੈਸਿਆਂ ਦੀ ਲੋੜ ਸੀ, ਚੀਜ਼ਾਂ ਦੀ ਲੋੜ ਸੀ, ਸਾਡੇ ਘਰ ਨਵਾਂ ਜੀ ਆਉਣਾ ਵਾ, ਤੇ ਤੂੰ ਹੁਣ ਮੁੜ ਕੇ ਬੈਠਾ ਰਵੀਂ ਏਦਾਂ ਹੀ ਹੱਥ ਝਾੜ ਕੇ।
ਕਿਉਂ ਹੈ ਨਹੀਂ ਕੁਛ? ਮੇਰੇ ਵਾਰੀ ਉੱਜੜ ਗਏ ਜੇ।
ਹਾਏ ਹਾਏ, ਸ਼ੁਭ ਸ਼ੁਭ ਬੋਲ ਪੁੱਤ, ਵਾਗਰੂ ਆਹ ਉੱਜੜਨ ਵਾਲੀ ਕੀ ਗੱਲ ਹੋਈ?
ਕੀ ਗੱਲ ਹੋਈ? ਆਪੇ ਕਹੀ ਜਾਂਦੇ ਹੈ ਨਹੀਂ ਕੁਛ, ਬਾਹਰੋਂ ਆਉਂਦਾ ਤੇ ਉਹ ਖਰਚਣਾ ਸੀ।
ਬਾਹਰੋਂ ਤੇ ਇੱਕ ਨਾ ਇੱਕ ਗਿਆਰਾਂ ਕਹਿ ਦੇਈਦਾ ਵਾ, ਜਿੰਨੇ ਪੈਸੇ ਹੋਣ ਓਨੇ ਥੋੜੇ, ਤੇ ਘਰ ਦੀ ਜਿੰਨੀ ਕਮਾਈ ਹੋਵੇ ਨਾ ਖੂਹ ਦੀ ਮਿੱਟੀ ਖੂਹ ਲੱਗ ਜਾਂਦੀ ਆ।
ਤੇ ਉਹ ਜਿਹੜਾ ਬਾਹਰੋਂ ਘੱਲਣ ਡਿਆ ਉਹ ਉਹ ਵੇਖ ਲਓ, ਉਹ ਬੈਠੀ ਨਾ ਉੱਤੇ ਚੜ ਕੇ।
ਉਹ ਕਿੰਨੇ ਕੁ ਤੁਹਾਨੂੰ ਸੁੱਖ ਦੇਣ ਡਈ ਆ?
ਆਹ ਉਹ ਵੀ ਕਰਦੀ ਆ ਜਿੰਨੇ ਜੋਗੀ ਹੈਗੀ ਆ ਸੋਨੂੰ।
ਬਾਹਰ ਵਾਲੀ ਕਮਾਈ ਤੁਹਾਡੀ ਬਾਹਰ ਵਾਲੀ।
ਤੁਸੀਂ ਨਾ ਮੇਰੀ ਸੁਣ ਲੈ ਗੱਲ, ਤੁਸੀਂ ਦੂਜੀ ਜਾਂ ਦੂਜੇ ਦੂਜੇ ਦੀ ਬੁੱਢੀ ਨੂੰ ਕੁਛ ਨਹੀਂ ਕਹਿ ਸਕਦੇ, ਆਪਣੇ ਆਪਣੇ ਤੇ ਸੀਮਿਤ ਰੱਖੋ ਜਿਹੜੀ ਵੀ ਗੱਲ ਹੈਗੀ।
ਬੁੱਢੀ ਨੂੰ ਨਹੀਂ ਕਿਹਾ, ਮੈਂ ਤੁਹਾਨੂੰ ਦੱਸਿਆ ਵਾ।
ਆ ਮੈਨੂੰ ਦੱਸਿਆ ਏਦਾਂ ਤੇਰੇ ਮੁੜ ਕੇ ਮੂੰਹ ਨਿਕਲ ਜੂ, ਮੁੜ ਕੇ ਤੇਰੇ ਗੱਲ ਪਊਗੀ ਤੇ ਮੇਰੇ ਭਾ ਦਾ ਹੋਰ ਸਿਆਪਾ, ਮੈਂ ਕਿਹਦੇ ਕਿਹਦੇ ਮੂੰਹ ਗਾੜੀ ਹੱਥ ਦੇਣਾ ਵਾ।
ਨਿਕਲ ਜੂ ਮੂੰਹ। ਤੇ ਉਹ ਵੀ ਪੈ ਜੂਗੀ ਕਿ ਤੁਸੀਂ ਪਏ ਜਿੱਥੇ ਇੰਨੇ ਜਾਣੇ।
ਸੁਣ ਮੇਰੀ ਗੱਲ, ਜੇ ਤੂੰ ਅਜੇ ਕੰਮ ਕਰਦਾ ਰਹਿਨੋ, ਅਜੇ ਕਿਹੜੀ ਗੱਲ ਹੀ, ਹੁਣ ਤੇ ਜਿਹੜੇ ਲੰਮੇ ਦਿਨ ਵਾ, ਹੁਣ ਤੂੰ ਕਿਤੇ ਥੱਕ ਚੱਲਿਆ ਹਾਂ। ਚਾਰ ਪੈਸੇ ਆਉਂਦੇ, ਨਵਾਂ ਜੀ ਆਉਣਾ ਸੀਗਾ, ਨਵੀਆਂ ਨਵੀਆਂ ਚੀਜ਼ਾਂ ਲਿਆਉਣੀਆਂ ਸੀਗੀਆਂ, ਹੈਂ ਕੋਲ ਕਿੰਨੇ ਪੈਸੇ ਹੋਣ ਤੇ ਤਾਂ ਨਹੀਂ ਸਰਦਾ, ਤੇ ਜਿਹੜੀ ਮਰਜ਼ੀ ਜਾ ਕੇ ਚੀਜ਼ ਲੈ ਆਈਦੀ ਮਾਸਾ ਮਾਸਾ ਨਿਆਣੇ ਵਾਸਤੇ, ਜਿਹੜੀ ਚੰਗੀ ਲੱਗੇ ਉਹੋ ਹੀ ਲੈ ਆਈਦੀ ਜੇ ਜੇਬ 'ਚ ਪੈਸਾ ਹੋਵੇ ਤੇ।
ਹੂੰ।
ਤੇ ਘਰੋਂ ਤਾਂ ਤੈਨੂੰ ਮਿਲਣੇ ਹੀ ਆ ਫੇਰ ਗਿਣਤੀ ਮਿੰਤੀ ਦੇ।
ਤੁਹਾਡਾ ਸਾਰਿਆਂ ਦਾ ਘਰੋਂ ਸਰ ਜਾਂਦਾ, ਉਹਦਾ ਨਾ ਉਹ ਸਰੂਗਾ ਜਿਹੜਾ ਜਿੰਨੇ ਆਉਣਾ ਵਾ।
ਘਰੋਂ ਕੀ ਅਸੀਂ ਡਏ ਵਾਧੂ ਖਾਣ। ਸੁਣ ਨਾ ਮੇਰੀ ਗੱਲ, ਨਵਾਂ ਜੀ ਦਾ ਸਾਨੂੰ ਬਹੁਤ ਚਾਅ ਵਾ, ਮੈਂ ਕਰੂੰਗੀ ਸਭ ਕੁਝ, ਉਹ ਨੀ ਗੱਲ ਹੈਗੀ, ਪਰ ਘਰੋਂ ਤੇ ਖਾਣ ਨੂੰ ਦਾਣੇ ਬਚਦੇ ਹੀ ਉਹ ਸਿਰਫ ਕਰਕੇ ਨਹੀਂ ਕੀਤੀ ਨਾ ਵਾਈ ਆਂਦੇ ਜਿੰਨੇ ਉਹ ਕਰਕੇ ਵੇਖ ਲਵੇ ਤੇ ਫੇਰ ਪਤਾ ਲੱਗ ਜਾਂਦਾ।
ਕਰੋ ਜੀ। ਹੂੰ।
ਇਹ ਭਰਮ ਭਾ ਬਣਿਆ ਹੀ ਓਲੇ ਪਰਦੇ ਬਣੇ ਆ ਘਰਾਂ ਦੇ, ਤੇ ਇਹ ਹੱਥ ਜੋੜੋ ਮਹਾਰਾਜ ਸਾਡੇ ਪਰਦੇ ਹੀ ਰੱਖੀ।
ਅ ਮੈਨੂੰ ਨਹੀਂ ਪਤਾ, ਜ਼ਿਆਦਾ ਸਲਾਹਾਂ ਨਾ ਦੋ ਤੁਸੀਂ ਸਾਰੇ ਜਣੇ, ਬਹੁਤੇ ਸਿਆਣੇ ਤੁਸੀਂ।
ਤੇ ਇੰਨਾ ਰੌਲਾ ਮੇਰੇ ਕੋ ਪਵਾਉਣ ਡਿਆ ਭਰਾਵਾ, ਇਹ ਤਾਂ ਨਹਾਉਣ ਡਈ ਆ, ਜੇ ਉਹ ਇੱਥੇ ਸਾਹਮਣੇ ਹੋਵੇ ਤੇ ਕੀ ਆਖੇ ਵੀ ਇਹ ਰੋਜ਼ ਹੀ ਇਹੋ ਕੁਛ ਕਰਦੇ ਮਾਂ ਪੁੱਤ।
ਓਕੇ, ਉਹਨੇ ਕੀ ਕਹਿਣਾ, ਉਹਨੂੰ ਪਤਾ ਹੀ ਹੋਣਾ ਵਾ ਕਿ
ਉਹਨੂੰ ਨੀ ਨਾ ਪਤਾ ਇੰਨੀਆਂ ਗੱਲਾਂ ਦਾ, ਉਹਨੂੰ ਤਾਂ ਪਤਾ ਮੈਂ ਜਵਾਈ ਨੌਕਰੀ ਵਾਲਾ ਲੱਭਾ ਵਾ।
ਹੂੰ ਨੌਕਰੀ ਜਿਹੜਾ ਲੱਭਾ ਪਟਵਾਰੀ ਸੀ।
ਮੰਮੀ ਗੱਲ ਸੁਣ ਮੇਰੀ, ਮਹਾ ਲੱਭੀ ਆ ਮਸ਼ੀਨ ਤੇ ਬੱਦਲ ਚੜ੍ਹਨ ਡਿਆ ਈ ਓ, ਤੇ ਰੋਟੀ ਪਕਾਉਣੀ ਪੈਣੀ ਆ।
ਹਾਂ ਪੁੱਤ। ਅੱਛਾ। ਹਾਂ। ਆ ਤੇ ਰੋਟੀ ਪੁੱਤ ਤੇ ਕ- ਪਕਾਉਣਗੀਆਂ ਕਿ
ਮੰਮੀ ਕੰਮ ਕਰਨ ਵਾਲੀਆਂ ਰਲ ਕੇ ਕਰੋ, ਬੰਦੇ ਆਏ ਆ।
ਲੈ ਅੱਗੇ ਕੌਣ ਕਰਦਾ ਵਾ? ਉਹ ਤੇਰੀ ਸੱਸ ਸੋਨੂੰ ਆ, ਤੇਰੀ ਸੱਸ ਆਈ ਸੀ ਨਾ, ਉਹਨੂੰ ਪਕੌੜੇ ਕੱਢ ਕੇ ਖਵਾਲਤੇ ਆ, ਉਹ ਇਹਨੂੰ ਦੇਖ ਪਏ ਆ ਵੀ ਉਹ ਕੱਢਣ ਡਈ ਆ, ਤੇ ਕਿੰਨੇ ਮੈਂ ਲਾਗੇ ਭਾਂਡੇ ਮਾਂਜ ਕੇ ਆਈ, ਕਿੰਨਾ ਕੰਮ ਕਰਾ ਕੇ ਆਈ ਆ। ਐਦਾਂ ਜਿੱਦਾਂ ਬਰਿਸਕਾ ਕਰਦਾ ਇਹ ਮਾਸਾ ਮਾਸਾ ਗੱਲਾਂ ਦੀਆਂ।
ਮੰਮੀ ਮੈਂ ਕਿਸੇ ਵਾਰ ਨਹੀਂ ਵੇਖਿਆ ਹੈਗਾ ਕੌਣ ਕੀ ਕਰਦਾ ਕੀ ਨਹੀਂ ਕਰਦਾ, ਪਰ ਜਿਹੜੇ ਬੰਦੇ ਆਏ ਨਾ ਉਹਨਾਂ ਦਾ ਕੰਮ ਕਰੋ।
ਮਾਤਾ ਤੈਨੂੰ ਨਹੀਂ ਪਤਾ, ਇਹ ਨਹੀਂ ਬੋਲਣ ਡਿਆ,
ਹੂੰ ਕੌਣ ਬੋਲਦਾ ਫਿਰ?
ਇਹਦੇ ਵਿੱਚ ਬੋਲਣ ਵਾਲੀ ਬੋਲਣ ਡਈ ਆ।
ਅੱਛਾ ਕਿਉਂ?
ਉਹਨੇ ਉਹਨੇ ਕਿਹਾ ਹੋਣਾ ਜਾ ਕੇ ਵੀ ਕੱਲ ਮੈਂ ਹੀ ਇਕੱਲੀ ਸਾਰਾ ਕੁਝ ਕਰਦੀ ਆ ਤੇ ਮੰਮੀ ਲੰਮੇ ਪਈ।
ਯਾਰ ਉਹਨੂੰ ਤੇ ਮੈਂ ਮਿਲਿਆ ਨਹੀਂ ਹੈਗਾ, ਮੈਂ ਤੇ ਮੰਮੀ ਪਹਿਲਾਂ ਵਾਰ ਪਹਿਲਾਂ ਆ ਗਿਆ ਵਾਂ।
ਸਹੀ ਗੱਲ ਵਾ, ਰਾਦਾ ਨਾ ਵੀ ਸੁਮਨ ਵੀ ਰੈਸਟ ਤੇ ਆ, ਵੀ ਚਲੋ ਉਹ ਤੇ ਜ਼ਰੂਰੀ ਕੰਮ ਉਹਨੇ ਤੇ ਨਹੀਂ ਉਹ ਕੋਈ ਵੀ ਕੰਮ ਕਰਨਾ ਮਨਜੋਤ।
ਤੇ ਸੁਮਨ ਮਾਂ ਦਾ ਕੰਮ ਕਰਨ ਵਾਸਤੇ
ਤੇ ਫਿਰ ਸਾਰੀਆਂ ਜਾਣੀਆਂ ਵਿੱਚ ਸੁਮਨ ਵੀ ਤੇ ਆਉਂਦੀ ਆ, ਸਾਰੀਆਂ ਜਾਣੀਆਂ ਚ ਆਉਂਦੀ ਨੀ ਗੀ ਉਹ,
ਤੇ ਬਾਕੀ ਕਿੱਥੇ ਗਏ ਜੀ?
ਤੇ ਬਾਕੀ ਵੀ ਇੱਥੇ ਆ, ਸੁੱਖ ਵੀ ਆ ਜਾਂਦੀ, ਮੈਂ ਵੀ ਆ ਜਾਂਦੀ, ਕਰ ਲੈਨੇ ਕੰਮ। ਤੱਤਾ ਕਿਉਂ ਹੋਣ ਡਿਆ ਵਾ ਇੰਨਾ?
ਮੰਮੀ ਉਹ ਸਿਰ ਤੇ ਬੈਠੇ ਆ, ਚਾਹ ਮੰਗਣ ਦੇ ਪਹਿਲਾਂ।
ਨਹੀਂ ਸਾਰਾ ਦਿਨ ਲੰਘ ਗਿਆ ਤੇ ਉਹਨਾਂ ਨੇ ਰੋਟੀਆਂ ਨਹੀਂ ਖਾਧੀਆਂ ਕਿਤੇ, ਚਾਵਾਂ ਨਹੀਂ ਪੀਤੀਆਂ ਕਿਤੇ। ਚਾਹ ਤੇ ਬਣਾ ਕੇ ਚੱਲ ਦੇ ਦਿੰਨੇ, ਰੋਟੀਆਂ ਨੂੰ ਤੇ ਫਿਰ ਹੁਣ ਟਾਈਮ ਲੱਗਣਾ, ਦੋ ਘੰਟੇ ਲੱਗ ਜਾਣੇ ਆ।
ਮੰਮੀ ਬਥੇਰੇ ਲੋਕੀ ਦੇਣ ਡੇ ਆ, ਬੱਦਲ ਚੜਿਆ ਤਰਲੇ ਮਾਰ ਕੇ ਲੈਂਦੇ ਹੀ ਉਹ।
ਹੂੰ ਚੱਲ ਕੋਈ ਨੀ, ਨਾਲੇ ਮੈਂ ਲਿਆਉਣੀ ਆ ਪੱਲੀ ਪੁੱਲੀ ਜਿਹੜੀ ਕੀ ਆਖਣ ਡਿਆ, ਲਿਆ ਉਧਰੋਂ। ਕਿਹੜੀ ਗੱਲੋਂ ਤਾਇਆ ਗੁੱਸੇ ਹੋ ਗਿਆ?
ਚੱਲ ਕਾਹਤੋਂ ਰੌਲਾ
ਤੁਹਾਨੂੰ ਤਾਂ ਪਤਾ ਹੈਗਾ ਵਾ।
ਤੁਸੀਂ ਮਾਸਾ ਮਾਸਾ ਗੱਲ ਤੋਂ ਤੁਸੀਂ ਛਿੰਨ ਪਾਉਣੇ, ਮੈਂ ਲਿਆਉਣੀ ਪੱਲੀਆਂ ਜਾ ਕੇ, ਜੋ ਵੀ ਲਿਆਉਣਾ ਮੈਂ ਲੈ
ਪਾਇਆ ਵਾ?
ਤੇ ਵੀਰ ਤੂੰ ਵੀ ਕੱਪੜੇ ਕੁਪੜੇ ਲਾ ਤੇ ਬਰਾਂਡਾ ਸਾਫ਼ ਕਰੀਏ।
ਆਉਣੀ ਆ।
ਉਹ ਜਾ ਭਰਾ, ਅੱਗੇ ਮੈਂ ਖਪਿਆ ਆਇਆ ਵਾਂ, ਕੱਪੜੇ ਲਾਹ ਇੱਥੇ, ਮੇਰੇ ਕੋਲ ਨੀ ਹੁੰਦਾ ਕੱਖ। ਨਾਲੇ ਮਾਤਾ ਆਂਦੀ ਤੇਰੇ ਜੋਗਾ ਹੈ ਹੀ ਕੱਖ ਨਹੀਂ, ਤੇ ਮੈਂ ਐਵੇਂ ਮਰਦਾ ਰਵਾਂ।
ਤੇ ਮੰਮੀ ਮੈਂ ਫਿਰ ਕੀ ਕਰਾਂ?
ਚੱਲ ਐਵੇਂ ਬਹਿਸ ਨਾ ਕਰੋ, ਉਹਦੀ ਮੰਮੀ ਆਈ ਹੈ, ਫਿਰ ਉਹ ਚੰਗੀ ਨੀ ਲੱਗੀਦਾ। ਚਲੋ ਉੱਠੋ ਤੇ।
ਤੇ ਜਵਾਈ ਕੰਮ ਕਰਦਾ ਚੰਗਾ ਲੱਗਦਾ ਵਾ।
ਚਲ ਕੋਈ ਨੀ, ਰੌਲਾ ਨਾ ਪਾਓ ਤੁਸੀਂ, ਆ ਜਾਓ।
ਕੰਮ ਸਾਰਿਆਂ ਨੇ ਹੀ ਕਰ ਲੈਣੇ ਆ, ਪਰ ਆਰਡਰ ਨਾ ਕਰੋ, ਇੱਕ ਦੂਜੇ ਦੇ ਉੱਤੇ ਚੜ੍ਹਾਈ ਨਾ ਕਰੋ।
ਚੱਲ ਬਹੁਤ ਹੀ ਸਿਆਣਾ ਨਾ ਬਣ ਤੂੰ, ਕਰ ਲਾਂਗੇ ਆਪੇ।
ਠੀਕ ਆ, ਤੇਰਾ ਸੁਨਾਹ ਸਾਨੂੰ ਮਿਲ ਗਿਆ ਵਾ, ਰੋਟੀ ਪਾਣੀ ਪਹੁੰਚ ਜੂਗਾ ਉੱਥੇ, ਤੇ ਤੁਸੀਂ ਆਪਣਾ ਸੋਚੋ ਕੋ। ਤੇ ਮੈਂ ਵੀ ਉੱਠਾਂ ਤੇ ਲਿਆਵਾਂ ਉਧਰੋਂ ਪੱਲੀਆਂ ਪੁੱਲੀਆਂ ਜਿਹੜੀ।
ਗਿਆਰਾਂ ਬਾਰਾਂ ਬੰਦੇ ਆ
ਤੇ ਫੇਰ ਕੀ ਆ, ਲੋ ਤਾਂ ਅਸੀਂ ਝੱਟ ਰੋਟੀਆਂ ਪਕਾ ਲੈਣੀਆਂ ਵਾ।
ਤੇ ਲੱਗੋ ਕਿ ਫੇਰ ਹੀ ਆ।
ਕੋਈ ਨੀ, ਮੈਂ ਮਾਰਦੀ ਸੁੱਖ ਨੂੰ ਆਵਾਜ਼ ਤੇ ਹੁਣੇ ਸਾਰੇ ਕੰਮ ਹੋ ਜਾਂਦੇ ਆ।
ਵੇਖ ਲੈਂਦੇ ਆ।
ਤੂੰ ਤੇ ਭਰਾਵਾ ਲੜਦਾ ਮੇਰੇ ਨਾਲ, ਤੁਸੀਂ ਤੇ ਮਾਂ ਨਾਲ ਵੀ ਲੜਦੇ ਆ, ਤੇ ਤੁਸੀਂ ਹੋਰ ਕੀ ਕਰਨਾ।
ਕੋਈ ਨੀ, ਰੋਟੀਆਂ ਹੀ ਆ ਪਕਾ ਲੈਣੀਆਂ।
ਇਹਦੇ ਲਾਚੇ ਨੂੰ ਪੁੱਛੂਵੇ ਲਾ ਲਓ, ਕਿਤੇ ਡਿੱਗ ਨਾ ਪਵੇ। ਤੁਰਿਆ ਫਿਰਦਾ। ਵਾਹ, ਕਰਾ ਸਾਫ ਮੈਨੂੰ।
ਪੁੱਤ ਤੂੰ ਉੱਤਰ ਕੇ ਆਈ ਨੀ ਉੱਤੋਂ?
ਮੰਮੀ ਮੇਰੇ ਲਾਗੇ ਇੱਥੇ ਮਾਸੀ ਆਣ ਕੇ ਬਹਿ ਗਏ ਤੇ ਮੈਂ ਮਾਸੀ ਨਾਲ ਗੱਲਾਂ ਕਰਨ ਲੱਗ ਪਈ ਸੀ।
ਪੁੱਤ ਮਾਸੀ ਥੋੜਾ ਆਖੀਦਾ, ਮੰਮੀ ਆਖੀਦਾ, ਕਿੰਨੀ ਵਾਰ ਤੁਹਾਨੂੰ ਆਖੀਦਾ, ਤੁਹਾਨੂੰ ਕਿਉਂ ਨੀ ਸਮਝ ਲੱਗਦੀ?
ਚੱਲ ਮੰਮੀ, ਮੰਮੀ ਤੇ ਮਾਸੀ ਇੱਕ ਹੀ ਆ, ਹੁਣ ਮੈਨੂੰ ਆਦਤ ਪਈ ਹੈ, ਤੁਹਾਨੂੰ ਪਤਾ ਤੇ ਹੈਗਾ ਵਾ। ਤੁਹਾਨੂੰ ਵੀ ਮੈਂ ਮਸਾਂ ਹੀ ਮੰਮੀ ਕਹਿਣ ਲੱਗੀ ਸੀ।
ਤੇ ਗੁਰਵਰ ਉਹ ਉੱਤਰ ਕੇ ਚੱਲ ਗਿਆ ਉੱਥੇ ਲਾਗੇ।
ਚੱਲ
ਉਹ ਥੱਲੇ ਚੱਲ ਖੇਡਣ ਡਿਆ, ਕੋਈ ਗੱਲ
ਕੋਈ ਗੱਲ ਨਹੀਂ, ਜ਼ਬਰਦਸਤੀ ਨਹੀਂ ਕਰੀਦੀ ਹੁੰਦੀ। ਚਲੋ ਮਾਸੀ ਆਂਦੀ ਤੇ ਮਾਸੀ ਆਖੀ ਜਾਂਦੇ, ਲੱਗਦੀ ਤੇ ਮੈਂ ਮੰਮੀ ਆ ਇਹਦੀ।
ਪੁੱਤ ਆਹੋ ਚੱਲ ਪੁੱਤ, ਆਇਆ ਮਨਜੋਤ ਬਾਹਰੋਂ, ਦਸ ਬਾਰਾਂ ਬੰਦੇ ਲੱਗੇ ਈ ਉਹ ਤੂੜੀ ਸੁੱਟਣ ਵਾਲੇ।
ਹੂੰ ਹਾਏ ਮੰਮੀ, ਤੂੜੀ ਦੇ ਤੇ ਨਾਂ ਤੇ ਮੇਰੇ ਜਿੱਦਾਂ ਗਲ ਨੂੰ ਹੀ ਫੜ ਲਿਆ ਘੱਟਾ। ਹੁਣ ਤੇ ਮੰਮੀ ਮੈਨੂੰ ਵੀ ਨਾ ਅੰਦਰ ਬੂਹਾ ਬੰਦ ਕਰਕੇ ਬਹਿਣਾ ਪੈਣਾ ਈ।
ਪੁੱਤ ਹੁਣ ਕੰਮ ਕਿੰਨੇ ਕਰਨਾ, ਬਾਰਾਂ ਤੇਰਾਂ ਬੰਦਿਆਂ ਦੀਆਂ ਰੋਟੀਆਂ, ਪਹਿਲਾਂ ਚਾਹ ਪਾਣੀ ਫਿਰ ਰੋਟੀ ਪਾਣੀ, ਘੜੀ ਘੜੀ ਉਹਨਾਂ ਨੂੰ ਮਾਸਾ ਗੁੜ ਦੇਣਾ, ਪਾਣੀ ਦੇਣਾ, ਤੂੜੀ ਦੀ ਫਟਕ ਪਤਾ ਕਿੰਨੀ ਉਹਨਾਂ ਨੂੰ ਪੈਣ ਡਈ ਵਿਚਾਰਿਆਂ ਨੂੰ ਅੰਦਰ।
ਹਾਏ ਤੇ ਮੰਮੀ ਤੁਹਾਨੂੰ ਕਿੰਨਾ ਪਤਾ ਵਾ, ਸਾਰਾ ਕੁਝ ਪਤਾ ਵੀ ਮੈਨੂੰ ਡਸਟ ਤੋਂ ਕਿੰਨੀ ਅਲਰਜੀ ਆ, ਪਤਾ ਨਾ ਕਿੰਨਾ ਬੁਰਾ ਹਾਲ ਹੁੰਦਾ ਫਿਰ ਮੇਰਾ।
ਉਹ ਤੇ ਮੈਨੂੰ ਪਤਾ ਵਾ ਹੁੰਦਾ ਵਾ, ਪਰ ਚੱਲ ਪੁੱਤ ਕਿਸੇ ਵੇਲੇ ਬੰਦਾ ਕੰਮ ਕਰਾ ਹੀ ਲੈਂਦਾ ਥੋੜਾ ਬਹੁਤਾ।
ਤੁਸੀਂ ਏਦਾਂ ਕਰੋ, ਉਹਨਾਂ ਨੂੰ ਰੁਪਈਆ ਦੋ ਹਜ਼ਾਰ, ਉਹਨਾਂ ਨੂੰ ਕਹੋ ਬਾਹਰੋਂ ਰੋਟੀ ਖਾਓ, ਨਾਲੇ ਤੇ ਉਹ ਸਗੋਂ ਉਹਨਾਂ ਨੂੰ ਵਧੀਆ ਹਜ਼ਾਰ ਰੁਪਏ ਚ ਰੋਟੀ ਖਾਣੀ, ਨਾਲੇ ਮੰਮੀ ਆਪਣੀ ਜਾਨ ਸੌਖੀ।
ਪੁੱਤ ਜਾਨ ਤਾਂ ਸੌਖੀ ਆ, ਹਜ਼ਾਰ ਹਜ਼ਾਰ ਰੁਪਈਆ ਕਿੱਥੋਂ, ਅੱਗੇ ਤੇ ਮੇਰੇ ਨਾਲ ਸੋਨੂੰ ਲੜਨ ਡਿਆ ਵਾ। ਸੋਨੂੰ ਆਇਆ ਤੇ ਉਹ ਵੀ ਆਖਣ ਡਿਆ ਸੀਗਾ।
ਸੋਨ ਅੱਛਾ, ਸੋਨ ਵੀ ਉਦਾਂ ਬੋਲਣ ਡਿਆ, ਸੁਭਾਅ ਹੀ ਉਦਾਂ ਦਾ ਵਾ।
ਆਹੋ ਓਦਾਂ ਹੀ ਡਿਆ ਸੀ ਆਖਣ ਵੀ ਕਿੱਥੇ ਗਏ ਆ, ਕੋਈ ਦਿਖਣ ਨਹੀਂ ਡਿਆ, ਤੇ ਮੈਂ ਤੇਰੀ ਮੰਮੀ ਆਈ ਆ।
ਹਾਂ,
ਤੇ ਉਹ ਹੁਣ ਅਜੇ ਸੋਨੂੰ ਨੂੰ ਖਰੇ ਮੈਨੂੰ ਲੱਗਦਾ ਭੈਣ ਜੀ ਨੇ ਮਿਲੇ ਨਹੀਂ ਹੋਣੇ, ਅਜੇ ਨਹਾ ਕੇ ਨਿਕਲ ਆਏ ਬਾਹਰ ਤੇ ਇੱਧਰ ਨੂੰ ਆ ਗਏ।
ਮੈਂ ਇੱਥੇ ਮਾਸੀ ਤੇ ਮੇਰੇ ਲਾਗੇ ਆ ਗਈ
ਮੈਂ ਤੇ ਇੱਥੇ ਆ ਗਈ ਵੀ ਚੱਲ ਵੇਖਨੀ ਆ ਵੀ ਕੀ ਕਰਨ ਡਈ ਸੋ।
ਮੈਨੂੰ ਤਾਂ ਕਿਤੇ ਸਾਹ ਹੀ ਚੜ ਗਿਆ ਪਹਿਲਾਂ ਤੇ ਕੋਠੇ ਦੀਆਂ ਪੌੜੀਆਂ ਚੜ ਚੜ ਕੇ ਭੈਣ ਜੀ, ਮੇਰਾ ਤੇ ਆਪਣਾ ਸਰੀਰ ਨਹੀਂ ਇੰਨਾ ਹੁਣ ਹੈਗਾ।
ਤੇ ਮੰਮੀ ਆਪੇ ਹਿਸਾਬ ਲਾ ਲਓ, ਹੁਣ ਮੈਂ ਵੀ ਥੱਲੇ ਕਿੰਨੇ ਫਿਰ ਜਾਨੀ ਇੱਥੇ ਤੇ ਮੇਰਾ ਸਰੀਰ ਵੀ ਥੱਕਦਾ ਹੀ ਆ। ਮੇਰੇ ਚ ਮੰਮੀ ਕਿਹੜਾ ਲੋਹਾ ਵਾ ਹੁਣ।
ਓਦਾਂ ਇੱਕ ਗੱਲ ਹੈਗੀ ਭੈਣ ਜੀ, ਇਹਨੂੰ ਝੱਟ ਹੀ ਐਲਰਜੀ ਜੀ ਹੋ ਜਾਂਦੀ ਆ ਘੱਟੇ ਮਿੱਟੀ ਤੋਂ, ਤੇ ਐ ਮੁੜ ਕੇ ਬਿਮਾਰ ਹੁੰਦੀ, ਕਿੰਨੇ ਕਿੰਨੇ ਪੈਸੇ ਲੱਗਦੇ ਆ।
ਤੇ ਚੱਲ ਕੋਈ ਗੱਲ ਨਹੀਂ,
ਚਲੋ ਕੋਈ ਨੀ।
ਮਾਸੀ ਫਿਰ ਤੇ ਨਾ ਕਿਤੇ ਮੈਂ ਤੇ ਛੇਤੀ ਉੱਠਣਾ ਹੀ ਨਹੀਂ ਹੁੰਦਾ, ਮੰਜਾ ਹੀ ਮੇਰੇ ਨਾਲ ਹੀ ਜਿੱਦਾਂ ਚਿੰਬੜ ਜਾਂਦਾ। ਪੈਸਾ ਵੀ ਬਥੇਰਾ ਤੇ ਗਲੂਕੋਸ ਲੱਗ ਲੱਗ ਮੁੜ ਕੇ ਮੇਰੀਆਂ ਅੰਤਰੀਆਂ ਨਾੜਾਂ ਵੀ ਨਹੀਂ ਜਾਂਦੀਆਂ, ਇੰਨੀ ਮੈਨੂੰ ਐਲਰਜੀ ਹੋ ਜਾਂਦੀ।
ਚੱਲ ਕੋਈ ਨਹੀਂ, ਹੁਣ ਹਜ਼ਾਰ ਹਜ਼ਾਰ ਰੁਪਈਆ ਦੇਣਾ ਕੋਈ ਸੌਖੀ ਗੱਲ ਨਹੀਂ ਆ। ਆਪਾਂ ਹਜ਼ਾਰ ਰੁਪਈਆ ਦੇਵਾਂਗੇ, ਵੇਖੋ ਵੇਖੀ ਦੂਜੇ ਲੋਕੀ ਹਜ਼ਾਰ ਹਜ਼ਾਰ ਦੇਣਗੇ, ਆਖਣਾ ਇਹਨਾਂ ਨੇ ਪੈਸਿਆਂ ਦਾ ਬਾਹ ਬੰਨ ਦਿੱਤਾ ਵਾ।
ਹਾਏ ਭੈਣ ਜੀ ਇੰਨੇ ਪੈਸੇ,
ਹੋਰ ਭੈਣ ਜੀ ਲੰਗਰ ਪਕਾਉਣਾ ਤੇ ਬਹੁਤ ਚੰਗੀ ਗੱਲ ਆ, ਛੇ ਮਹੀਨੇ ਦੀ ਫਸਲ ਆਉਂਦੀ ਆ, ਇੱਕ ਵਾਰ ਕਿਤੇ ਝੋਨੇ ਵੱਢਣੇ ਲਾਉਣੇ ਉਦੋਂ ਪਰਦੇਸੀ, ਤੇ ਇੱਕ ਉਹਨਾਂ ਨੇ ਜਦੋਂ ਆ ਕਣਕ ਵੱਢਣੀ ਤੂੜੀ ਸੁੱਟਣੀ ਉਦੋਂ ਕਿਤੇ ਲੰਗਰ ਦੇਣਾ।
ਇਹ ਵੀ ਲੰਗਰ ਹੀ ਹੁੰਦਾ, ਪਰਦੇਸੀ ਆਉਂਦੇ ਆ।
ਛੇ ਮਹੀਨਿਆਂ 'ਚ ਕਿਤੇ ਦੋ ਦੋ ਵਾਰੀ ਸਿਰਫ ਰੋਟੀਆਂ ਪਕਾਉਣੀਆਂ ਵਾ। ਚੱਲ ਕੋਈ ਨੀ ਤੂੰ ਕਰ ਲੈ ਰੈਸਟ ਤੇ ਮੈਂ ਕੋਈ ਨੀ।
ਹਜ਼ਾਰ ਰੁਪਈਏ ਨਾਲ ਕਿਤੇ ਕਿੰਨੀਆਂ ਦਾਲਾਂ ਆ ਜਾਂਦੀਆਂ ਵਾ ਤੇ ਕਿੰਨਾ ਸੌਦਾ ਆ ਜਾਂਦਾ, ਮਹੀਨਾ ਤੇ ਐਵੇਂ ਲੰਘ ਜਾਂਦਾ।
ਹੋਰ ਲੰਘ ਜਾਂਦਾ। ਤੇ ਭੈਣ ਜੀ ਵੀ ਉਹਨਾਂ ਡਈ ਮਨਪ੍ਰੀਤ ਹੈ, ਮਨਪ੍ਰੀਤ ਪੁੱਤ ਆਟਾ ਗੁੰਨਣ ਡਈ ਆ ਤੇ ਮੈਂ ਤੇ ਪੱਲੀ ਲੈਣ ਚੱਲੀ ਉਧਰੋਂ ਤੇਰੇ ਤਾਏ ਵੱਲੋਂ, ਤੇ ਕੋਈ ਨੀ ਮੈਂ ਆਣ ਕੇ ਅਸੀਂ ਲੋਹ ਤੇ ਫਿਰ ਪਕਾ ਲੈਨੇ ਆ।
ਤੇ ਵੱਡੀ ਕਿੱਥੇ ਮੰਮੀ? ਮਨਪ੍ਰੀਤ ਦੀਦੀ ਚੱਲ ਲੈ ਆਓ, ਕੋਈ ਗੱਲ ਨੀ।
ਮੈਂ ਵੇਖਾਂ ਭਲਾ ਜਾ ਕੇ ਆਟਾ ਉਹਨੇ ਗੁੰਨ ਲਿਆ ਕੁੜੀ ਨੇ ਤੇ ਮੁੜ ਕੇ
ਉਹ ਬਹਿ ਜਾਓ ਮਾਸੀ ਜੀ, ਕੋਈ ਨਹੀਂ ਉਹਨੇ ਲਾ ਲੈਣੀਆਂ ਵਾ।
ਨਹੀਂ ਮੈਂ ਵੇਹਨੀ ਆ, ਲੋਹ ਬਣਾ ਲੈਂਦੇ ਆ ਤੇ ਲੋਹ ਦੇ ਉੱਤੇ ਮੈਂ ਵੀ ਬੈਠੀ ਨੇ ਕਿਹੜਾ ਇੱਥੇ ਵੱਧ ਜਾਣਾ ਵਾ, ਨਾਲ ਕੁੜੀ ਦਾ ਕੰਮ ਕਰਾ ਦਿੰਦੀ, ਕੁੜੀ ਅੱਗੇ ਬਥੇਰਾ ਕੰਮ ਕਰ।
ਤੇ ਲੋਹ ਕਿਹੜੀ ਸਾਡੇ ਬਣੀ ਆ ਪੱਕੀ, ਉਹਨੇ ਇੱਟਾਂ ਦੀਆਂ ਹੀ ਰੱਖ ਕੇ ਬਣਾਉਣੀ ਆ, ਦੋ ਤਵੇ ਰੱਖ ਲੈਂਦੀ ਹੁੰਦੀ ਜੋ ਉੱਤੇ ਗੈਸ ਤੇ।
ਆਹੋ ਕੁੜੀ ਆਕੜ ਜੂਗੀ। ਮੈਂ ਤੇ ਸੁਮਨ ਤੇ ਹੈਗੀ ਵਾ ਐਹੀ ਲਿਆ, ਨਹੀਂ ਤੇ ਮੈਂ ਉਹਨੂੰ ਆਖਣਾ ਹੈਗਾ ਵੀ ਤੂੰ ਮੇਰੀ ਕੁੜੀ ਨਹੀਂ ਪੈਣ ਵਾਲੀ ਉਹ ਹੈਗੀ।
ਹਾਏ ਮਾਸੀ ਤੁਸੀਂ ਤੇ ਜਾਣ ਕੇ ਕਰੀ ਜਾਂਦੇ ਆ, ਆ ਤੇ ਹੁਣ ਹੀ ਆ ਕੰਮ ਦੇ ਦਿਨ ਵਾ, ਕਿੰਨਾ ਕੁ ਕਿਤੇ ਕੰਮ ਪੈਂਦਾ ਵਾ।
ਤੇ
ਆ ਜਦੋਂ ਝੋਨੇ ਵਰੀ ਆ ਨਾ ਉਦੋਂ ਨੀ ਘੱਟਾ ਘੁੱਟਾ ਹੁੰਦਾ, ਉਦੋਂ ਮੈਂ ਕੱਲੀ ਕਰਦੀ ਆ ਸਾਰਾ। ਤੇ ਆ ਜਿਹੜੀ ਕਣਕਾਂ ਵਰੀ ਆ ਘੱਟਾ ਘੁੱਟਾ ਹੁੰਦਾ ਤੂੜੀ ਤਾੜੀ ਦਾ, ਤੇ ਹੁਣ ਇਹਨੇ ਆਪੇ ਸਾਂਭ ਲੈਂਦੀ ਡਿਊਟੀ। ਮੇਰਾ ਤਾਂ ਛਿੱਕਾਂ ਆਣ ਆਣ ਕੇ ਇੰਨਾ ਮਾਸੀ ਬੁਰਾ ਹਾਲ ਹੁੰਦਾ ਨਾ, ਉਹ ਆਪ ਹੀ ਕਹਿ ਦਿੰਦੀ ਵੀ ਤੂੰ ਤੇ ਲੈਂਟਰ ਤੋੜਨੇ ਲਾ ਲੈਣੀ ਛਿੱਕਾਂ ਮਾਰ ਮਾਰ ਕੇ, ਤੂੰ ਭੈਣਾ ਅੰਦਰ ਹੀ ਬਹਿ ਤੇ ਝੋਨੇ ਵਰੀ ਨੀ ਉਹ ਮੈਂ ਉਹਨੂੰ ਬਾਹਰ ਨਿਕਲ ਦਿੰਦੀ, ਉਦੋਂ ਸਾਰਾ ਮਾਸੀ ਮੈਂ ਕੰਮ ਕਰਦੀ।
ਕੋਈ ਕੋਈ ਨੀ ਉਹਨੇ ਦਾਲ ਦੂਲ ਬਣਾ ਵੀ ਬਣਾਉਣ ਵਾਲੀ ਆ ਤੇ ਕੰਮ ਸਾਰਾ ਪਿਆ ਵਾ ਕਰਨ ਵਾਲਾ, ਤੇ ਉਹ ਕੱਲੀ ਸਵੇਰ ਦੀ ਮੈਂ ਵੇਖਣ ਡਈ ਕਰਨ ਡਈ ਆ।
ਓਏ ਹਾਏ ਇਹੀ ਸਾਰਿਆਂ ਨੂੰ ਦਿਖਣ ਡਿਆ, ਤੁਹਾਨੂੰ ਲੱਗਦਾ ਵਾ ਨਾ ਤੁਸੀਂ ਚੰਗੀ ਤਰ੍ਹਾਂ ਨੀ ਉਹਨੂੰ ਵੇਖਿਆ। ਉਹ ਵੇਖੀ ਹੋਇਆ ਇੱਕ ਭਾਂਡਾ ਚੁੱਕ ਕੇ ਇੱਥੇ ਰੱਖਣ ਲੱਗਿਆ ਕਿੰਨਾ ਟਾਈਮ ਲਾ ਛੱਡਦੀ, ਗਿੱਲਾ ਪੀਣ ਪਾ ਛੱਡਦੀ ਤਾਂ ਤਾਂ ਨੀ ਕੰਮ ਮੁੱਕਦਾ। ਜਿੱਦਣ ਮੈਂ ਕਰਨ ਡਈ ਹੋਵਾਂ ਮੈਂ ਤੇ ਮਿੰਟੋ ਮਿੰਟ ਹੀ ਕੰਮ ਦੀਆਂ ਨੇਰੀਆਂ ਲਿਆ ਦਿੰਨੀ ਆ।
ਨਹੀਂ ਧੀਏ ਬਥੇਰਾ ਕੰਮ ਕਰਦੀ ਆ, ਮੇਰੀ ਧੀ ਨੂੰ ਵੀ ਤੱਤਾ ਠੰਡਾ ਦਿੰਦੀ ਆ। ਮੈਂ ਵੇਖਣ ਡਈ ਆ ਤੇ ਮੈਂ ਇੱਥੇ ਬੈਠੀ ਨੇ ਕੀ ਕਰਨਾ, ਵੱਧ ਜਾਣਾ ਵਾ।
ਚੱਲ ਫਿਰ ਏਦਾਂ ਕਰੋ ਤੁਸੀਂ ਪਕਾ ਲਓ ਰੋਟੀਆਂ
ਮੈਂ ਲੋਹ ਬਣਾਉਣੀ ਆ ਤੁਹਾਨੂੰ ਆਨੀ ਆ ਚੱਲ ਅਹ ਰੋਟੀਆਂ ਪਕਾ ਲੈਨੇ ਅਸੀਂ।
ਨਾਲ, ਤੇ ਮੈਂ ਫਿਰ ਦਾਲ ਧਰ ਲੈਨੀ ਆ। ਬਾਹਰ ਤੇ ਨਹੀਂ ਮੇਰੇ ਕੋ ਆਇਆ ਜਾਣਾ ਘੱਟੇ ਵਿੱਚ, ਮੇਰਾ ਤੇ ਬਹੁਤ ਮਾੜਾ ਹਾਲ ਹੋਣਾ ਰਸੋਈ ਦੇ ਅੰਦਰ ਅੰਦਰ। ਚੱਲ ਮੈਂ ਦਾਲ ਧਰ ਲੈਨੀ ਆ।
ਚਲੋ ਵੇਖ ਲਾ ਫੇਰ ਤੇ ਅਸੀਂ ਰੋਟੀਆਂ ਪਕਾ ਲੈਂਦੀਆਂ ਵਾ। ਉਸ ਤਰ੍ਹਾਂ ਤੇ ਸੁਮਨ ਵੇ ਹੁੰਦੀ ਠੀਕ ਤੇ ਸੁਮਨ ਨੇ ਤੇ ਆਪ ਸਾਰਾ ਕਰ ਲੈਣਾ
ਆ ਕਿ ਕਿੱਥੇ ਮਾਸੀ ਉਹ ਵੀ।
ਆਹੋ।
ਮਾਸੀ ਆਪਣੀ ਧੀ ਦੀਆਂ ਸਿਫਤਾਂ ਕਰੀ ਜਾਂਦੀ ਨਾਲ ਵੀ ਉਹਨੇ ਕਰ ਲੈਣਾ ਤੇ ਇਹਨੇ ਕਰ ਲੈਣਾ। ਦੱਸ ਮੈਂ ਨਹੀਂ ਕਰਦੀ ਕੰਮ? ਇੱਕੋ ਬੰਦੇ ਦੇ ਗੁਣ ਗਾਈ ਜਾਣੇ।
ਇੰਨੇ ਕੁੜੀ ਕਿਤੇ ਚਲਿੱਤਰ ਕਰਦੀ ਆ ਕਿਤੇ ਨਾ, ਇੰਨੇ ਪਖੰਡ ਕਰਦੀ, ਮੈਨੂੰ ਉਹ ਹੁੰਦਾ ਤੇ ਮੈਨੂੰ ਆਹ ਹੁੰਦਾ। ਭੈਣ ਜੀ ਪਤਾ ਨਹੀਂ ਕਿਹੜੀ ਗੱਲੋਂ ਇਹਦੇ ਕੋਲ ਡਰਦੀ ਆ, ਇਹਨੂੰ ਕੁਛ ਆਂਦੀ ਨਹੀਂ, ਇਹਦੀਆਂ ਹੀ ਸਿਫਤਾਂ ਕਰਦੀ ਰਹਿੰਦੀ ਹਰ ਵੇਲੇ। ਇਹ ਵੀ ਕਿਤੇ ਨਾ ਮੈਨੂੰ ਜਾਪਦੀ ਇੰਨੀ ਕੰਮ ਚੋਰ ਵਾ ਕਿਤੇ ਇਹ ਕੁੜੀ, ਪਖੰਡ ਕਰਦੀ ਰਹਿੰਦੀ ਆ। ਚਲੋ ਮੈਂ ਕਰੂੰਗੀ ਕੁੜੀ ਦੇ ਨਾਲ ਜਾ ਕੇ।
ਮੰਮੀ ਤੁਸੀਂ ਰਹਿਣ ਦੇਣਾ ਸੀ ਐਵੇਂ ਨਾਲ ਤੁਸੀਂ ਵੀ ਖਪਣ ਡੇ ਜੇ।
ਉਹ ਤਾਂ ਖਪਣ ਕਾਹਦਾ ਵਾ, ਮੇਰੇ ਕੋਲ ਨਹੀਂ ਵੇਖਿਆ ਜਾਂਦਾ। ਇਹ ਤੂੰ ਕੱਲੀ ਕੰਮ ਕਰਦੀ ਸਵੇਰ ਦੀ ਡਈ ਆ, ਉਧਰੋਂ ਬੰਦੇ ਬਾਹਰ ਡਏ ਆ ਤੇ ਆਪ ਅਮ, ਸੁੱਖ ਜਿਹੜੀ ਆ ਸੁੱਖ ਤੇ ਤੇ ਮੈਨੂੰ ਇੰਨਾ ਗੁੱਸਾ ਆਉਂਦਾ ਵੀ ਜਿੰਨਾ ਕੋਈ ਹਿਸਾਬ ਨਹੀਂ ਹੁੰਦਾ।
ਉਹ ਤੇ ਗੱਲ ਵਾ, ਸੁਮਨ ਅੱਗੇ ਕਰਾ ਦਿੰਦੀ ਹੁੰਦੀ ਸੀ ਮੇਰੇ ਨਾਲ, ਪਰ ਹੁਣ ਉਹ
ਆਹ। ਨਹੀਂ, ਮੈਂ ਤੇ ਆਪਣੀ ਧੀ ਨੂੰ ਇਹੋ ਹੀ ਆਖਿਆ ਵਾ ਵੀ ਪੁੱਤ ਬਹਿਣਾ ਨੀਗਾ, ਕੰਮ ਕਿਸੇ ਦੇ ਆਖੇ ਤੋਂ ਨਹੀਂ ਕਰੀਦਾ ਹੁੰਦਾ, ਆਪੇ ਕੰਮ ਕਰ ਲਈਦਾ ਹੁੰਦਾ।
ਹਾਂਜੀ ਹਾਂਜੀ
ਤੇ ਕਿ ਹੱਟੀ ਕੱਟੀ ਆ, ਮੰਜੇ ਦੇ ਉੱਤੇ ਚੜ ਕੇ ਬੈਠੀ ਆ ਤੇ ਮੁੰਡੇ ਦਾ ਪੱਜ ਬਣਾ ਲੈਂਦੀ ਆ।
ਪਰ
ਮੈਨੂੰ ਨੀ ਇਹ ਮਨਪ੍ਰੀਤ ਚੰਗੀਆਂ ਲੱਗਦੀਆਂ ਗੱਲਾਂ।
ਆਹੋ, ਓਦਾਂ ਮੈਂ ਪਕਾ ਲੈਣੀਆਂ ਸੀ, ਮੈਂ ਫਿਰ ਗੈਸ ਤੇ ਪਕਾ ਲੈਣੀਆਂ ਸੀ। ਮੰਮੀ ਵੀ ਫਿਰ ਥੱਪੜ ਮੰਗਣ ਚੱਲ ਗਏ ਨਾ ਤਾਏ ਘਰ ਤੇ।
ਮੰਮੀ ਵੀ ਤੇਰੀ ਕੰਮ ਚੋਰ ਵਾ, ਤੂੰ ਜਾਣਦੇ ਭਾਵੇਂ ਤੂੰ ਆਖੇ ਤੇਰੀ ਸੱਸ।
ਨਹੀਂ ਨਹੀਂ, ਮੈਂ ਤੇ ਕਾਹਦਾ ਆਖਣਾ ਵਾ।
ਆਹੋ, ਉਹ ਵੀ ਕੰਮੋਂ ਬੜੀ ਚਾਲੂ ਈ ਓ।
ਪਰ ਹਾਂਜੀ
ਮੈਂ ਵੇਹਨੀ ਆ ਨਾ ਹੁਣ ਬੈਠੀ ਤੇ ਮੇਰੇ ਕੋਲ ਤਾਂ ਨਾ ਬੈਠਾ ਜਾਂਦਾ ਈ ਉਹ ਵੇਖ ਕੇ।
ਹਾਂਜੀ ਹਾਂਜੀ
ਤੇ
ਚਲੋ ਕਿਸੇ ਨੂੰ ਤੇ ਦਿਖਿਆ, ਤੁਸੀਂ ਆ ਕੇ ਕਿਹਾ ਵਾ। ਇੰਨੇ ਚ ਨਾ ਸਿਫਤ ਕੀਤਿਆਂ ਬੰਦਾ ਹੋਰ ਦਾ ਹੋਰ ਹੋ ਜਾਂਦਾ ਵਾ ਵੀ ਕਿਸੇ ਨੂੰ ਤੇ ਮੇਰਾ ਕੰਮ ਕੀਤਾ ਦਿਖਣ ਡਿਆ। ਫਿਰ ਬੰਦਾ ਹੁਸਨ ਨਾਲ ਹੀ ਕੰਮ ਕਰੀ ਜਾਂਦਾ ਵਾ ਵੀ ਚੱਲ ਕਿਸੇ ਨੇ ਸਿਫਤ ਕਰਨੀ ਆ।
ਨਹੀਂ ਪੁੱਤ, ਇਸ ਤਰ੍ਹਾਂ ਸਿਫਤ ਵਾਲੀ ਇਹ ਕਿਹੜੀ ਗੱਲ ਆ, ਪਤਾ ਨਹੀਂ ਲੱਗਣ ਡਿਆ ਬੈਠਿਆ ਵੀ ਇਹ ਕੀ ਕਰਨ ਡਈਆਂ, ਉਹ ਦੂਜੀ ਕੀ ਕਰਦੀ ਆ।
ਨਹੀਂ ਤੇ ਮੇਰੇ ਤੇ ਕਰਮ ਏਦਾਂ ਦੇ ਆ, ਤੁਹਾਨੂੰ ਪਤਾ ਮੇਰੇ ਪਿੱਛੋਂ ਵੀ ਕਰਮ ਹੌਲੇ ਆ ਤੇ ਅੱਗੇ ਵੀ ਮੈਂ ਸੁੱਖ ਵੱਲ ਵੇਖਦੀ ਆ ਤੇ ਉਹਦੀ ਬਿਨਾਂ ਕੰਮ ਕੀਤਿਆਂ ਹੀ ਮੰਮੀ ਇੰਨੀ ਮੰਮੀ ਸਿਫਤ ਕਰਦੇ ਆ ਨਾ ਵੀ ਕੋਈ ਹਿਸਾਬ ਹੀ ਨਹੀਂ। ਮੈਨੂੰ
ਮੈਂ ਤੇ ਆਪ ਵੇਂਦੀ ਰਹਿਨੀ ਆ, ਪਤਾ ਨਹੀਂ ਇਹ ਕਿਉਂ ਉਹਦੇ ਕੋਲ ਡਰਦੀ ਆ ਉਹ।
ਪਤਾ ਨਹੀਂ ਕੀ ਚੱਕਰ ਵਾ।
ਸੱਸ ਤੇਰੀ ਤੇ ਬਸ ਉਹਦੀਆਂ ਹੀ ਗੱਲਾਂ ਕਰਦੀ ਰਹਿੰਦੀ ਹਰ ਵੇਲੇ, ਸੁੱਖ ਸੁੱਖ ਸੁੱਖ।
ਮੈਂ ਤੇ ਅੱਗੇ ਮਨਜੋਤ ਨੂੰ ਕਹਿੰਦੀ ਹੁੰਦੀ, ਮੈਂ ਮਨਜੋਤ ਇੰਨਾ ਮੈਂ ਕੰਮ ਕਰਦੀ, ਮੰਮੀ ਨੂੰ ਫੇਰ ਨਹੀਂ ਦਿਖਦਾ, ਤੇ ਮੈਂ ਸੁੱਖ ਦੀਆਂ ਫੇਰ ਸਿਫਤਾਂ। ਤੇ ਜਿੱਦਾਂ ਕਹਿੰਦੇ ਨਹੀਂ ਹੁੰਦੇ ਵੀ ਕਿਸੇ ਦਾ ਪਾਣੀ ਵੀ ਨਹੀਂ ਕੀ ਕਹਿੰਦੇ ਹੁੰਦੇ ਆ, ਕਿਸੇ ਦਾ ਤੇਲ ਬਲਦਾ ਤੇ ਕਿਸੇ ਦਾ ਪਾਣੀ ਵੀ ਨਹੀਂ ਬਲਦਾ।
ਕਿਸੇ ਦਾ ਤੇ ਪਾ- ਪਾਣੀ ਪਾਣੀ ਬਲਦਾ ਵਾ ਧੀਏ, ਤੈਨੂੰ ਆ ਪਤਾ ਨਹੀਂ ਲੱਗਦਾ।
ਅੱਛਾ, ਕੰਮ ਨੇ ਕਮਲੀ ਕਰਤਾ ਮੈਨੂੰ ਤੇ।
ਆਹੋ, ਕੋਈ ਨੀ ਵੀ ਕਿਸੇ ਦਾ, ਸਿਆਣੇ ਆਂਦੇ ਹੁੰਦੇ ਆ ਵੀ ਅਹ, ਪਾਣੀ ਬਲੇ ਤੇ ਕਿਸੇ ਦਾ ਤੇਲ ਬਲੇ।
ਹਾਂਜੀ
ਉਹਦਾ ਇਸ ਵੇਲੇ ਬਾ ਤੇਲ ਬਲਣ ਡਿਆ ਵਾ, ਪਾਣੀ ਬਲਣ ਡਿਆ ਪੁੱਤ।
ਹਾਂਜੀ ਹਾਂਜੀ।
ਮੈਨੂੰ ਵੀ ਚੇਤਾ ਭੁੱਲ ਗਿਆ, ਉਹਦਾ ਇਸ ਵੇਲੇ ਪਾਣੀ।
ਸਾਨੂੰ ਕਿੰਨੇ ਇੰਨੀਆਂ ਸਿਆਣੀਆਂ ਗੱਲਾਂ ਦੱਸਣੀਆਂ ਸੀਗੀਆਂ, ਮੰਮੀ ਤੇ ਤੁਹਾਨੂੰ ਪਤਾ ਵਾ ਛੋਟੀ ਉਮਰੇ ਹੀ ਤੁਰ ਗਈ ਸੀ। ਤੇ
ਮਾਵਾਂ ਦਾ ਬੜਾ ਹੁੰਦਾ ਵਾ।
ਹੋਰ ਹੁਣ ਡੈਡੀ ਵਿਚਾਰੇ ਕਰਦੇ ਤੇ ਹੈਗੇ, ਪਰ ਉਹ ਗੱਲ ਥੋੜਾ ਬਣ ਜਾਂਦੀ ਆ। ਹੁਣ ਜਿੱਦਾਂ ਤੁਸੀਂ ਸੁਮਨ ਦੀਆਂ ਸੁਣਨੀਆਂ ਵਾ ਤੇ ਡੈਡੀ ਨੂੰ ਤੇ ਕੋਈ ਆ ਖਰਚਾ ਵਰਚਾ ਹੀ ਦੱਸਣਾ ਵਾ, ਬਾਕੀ ਰੀਝਾਂ ਤੇ ਮਾਵਾਂ ਨੇ ਕਰਨੀਆਂ ਹੁੰਦੀਆਂ।
ਮਾਵਾਂ ਹੀ ਧੀਆਂ ਨੂੰ, ਮਾਵਾਂ ਧੀਆਂ ਦਾ ਤੇ ਇੱਕ ਪਰਦਾ ਹੁੰਦਾ ਵਾ।
ਹਾਂਜੀ,
ਤੇ ਮਾਂ ਨਾ ਕਿਸੇ ਦੀ ਧੀ ਦੀ ਏਦਾਂ ਹੋਵੇ।
ਬੜਾ ਏਦਾਂ ਦੁੱਖ ਜਿਹਾ ਲੱਗਦਾ, ਪਰ ਸਾਰੀ ਉਮਰ ਲੱਭਦੇ ਰਹਿ ਜਾਈਦਾ ਪਰ।
ਕੋਈ ਨੀ ਪੁੱਤ, ਬੜਾ ਮਹਾਰਾਜ ਨੇ ਦੇਣਾ ਵਾ ਤੁਹਾਨੂੰ।
ਹਾਂਜੀ,
ਉਹ ਨੀ ਬੜਾ, ਤੇਰੀ ਨੀਤ ਨੀ ਗੀ ਮਾੜੀ ਹੈਗੀ, ਤੈਨੂੰ ਬੜਾ ਮਹਾਰਾਜ ਨੇ ਦੇਣਾ। ਤੂੰ ਦਿਲ 'ਚ ਨਾ ਪੁੱਤ ਕੋਈ ਗੱਲ ਅਹ, ਸੋਚਿਆ ਕਰ।
ਨਹੀਂ ਨਹੀਂ ਸੋਚੀ ਦੀ ਤੇ ਨਹੀਂ ਆ ਕੰਮ।
ਮੈਂ ਜੋ ਹੈਗੀ ਆ ਵੇਖ, ਤੂੰ ਇਹ ਨਾ ਆਖੀ ਵੀ ਇਹ ਸੋ ਉਹਦੀ ਹੈਗੀ ਆ, ਸੁਮਨ ਦੀ ਮਾਂ ਵਾ।
ਹਾਂਜੀ, ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਕਦੀ ਸਮਝਿਆ ਹੀ ਨਹੀਂ।
ਆਹੋ,
ਮੈਂ ਮੈਨੂੰ ਤੇ ਬੜਾ ਵਧੀਆ ਲੱਗਦਾ ਜਦੋਂ ਤੁਸੀਂ ਆਉਂਦੇ ਜੇ। ਅਜੇ ਜਦੋਂ ਸੁੱਖ ਦੀ ਮੰਮੀ ਆਵੇ ਨਾ, ਉਹਦਾ ਥੋੜਾ ਜਿਹਾ ਸੁਭਾਅ ਹੋਰ ਤਰ੍ਹਾਂ ਦਾ ਵਾ। ਹੁਣ ਤੁਸੀਂ ਮੈਨੂੰ ਕੰਮ ਕਰਦਿਆਂ ਵੇਖ ਕੇ ਤੇ ਤੁਹਾਨੂੰ ਲੱਗ ਗਿਆ ਉਸੇ ਵੇਲੇ ਵੀ ਚੱਲ ਮਨਪ੍ਰੀਤ ਨਾਲ ਕੰਮ ਕਰਾਉਣਾ ਚਾਹੀਦਾ।
ਉਹਨੇ ਫਿਰ ਮਾਂ ਵਾਲਾ ਹੀ ਸੋਚ ਕਰਨਾ ਵਾ, ਧੀ ਵਾਲਾ।
ਨਹੀਂ ਤੇ ਮੈਂ ਉਹ ਗੈਸ ਤੇ ਤੇ ਮੇਰੇ ਕੋਲ ਲੱਥਣੀਆਂ ਨਹੀਂ, ਘੰਟਾ ਡੇਢ ਘੰਟਾ ਰੋਟੀਆਂ, ਗਿਆਰਾਂ ਬੰਦੇ ਆ।
ਪੁੱਤ ਇੰਨਾ ਚਿਰ ਇੰਨ- ਇੰਨਾ ਚਿਰ ਖਲੋਤਾ ਜਾਂਦਾ ਵਾ ਗੈਸ ਦੇ ਉੱਤੇ?
ਹਾਂਜੀ,
ਮੈਂ ਤਾਂ ਸਵੇਰ ਦੀ ਵੇਖਣ ਡਈ ਆ ਵੀ ਪਹਿਲੋਂ ਚਾਹ ਬਣਾ।
ਨਾਲੇ ਤੁਹਾਨੂੰ ਪਤਾ ਇਹ ਤੇ ਹੈ ਵੀ ਪਰਦੇਸੀ, ਇਹ ਫਿਰ ਚੰਗੀਆਂ ਰੋਟੀਆਂ ਵੀ ਇਹਨਾਂ ਨੂੰ ਅੱਠ ਅੱਠ ਦਸ ਦਸ ਚਾਹੀਦੀਆਂ।
ਜਿੰਨਾ ਸਾਰੀ ਦਿਹਾੜੀ ਘਰ ਕੰਮ ਕਰਨਾ ਵਾ ਉਹਨੂੰ ਅੱਗ ਡਾਈ, ਅੱਗ ਡਾ, ਥੋੜੀ ਥੋੜੀ ਡਾਈ ਜਾ ਮੇਰੀ ਧੀ।
ਹਾਂਜੀ, ਆਹੋ ਚੇਤਾ ਹੀ ਭੁੱਲ।
ਮੈਂ ਲੂਣ ਜਿਹਾ ਵੇਖ ਹੀ ਲਵਾਂ।
ਆਹ ਤੇ ਸੁੱਖ ਬੜਾ ਸੌਖਾ ਕੰਮ ਹੋ ਗਿਆ ਈ।
ਕਿਹੜਾ?
ਮੰਮੀ ਨੇ ਨਾਲ ਕੰਮ ਕਰਾਤਾ ਨਾ ਰੋਟੀਆਂ ਦਾ, ਤੇ ਪਰ ਹੱਥ ਸੜ ਗਏ ਹੀ ਆਵੇ ਕਿੱਦਾਂ ਪੈ ਗਿਆ ਆਵੇ ਸੇਕ।
ਤੁਹਾਨੂੰ ਕੌਣ ਆਂਦਾ ਸੀ ਲੋ ਤੇ ਜਾਓ, ਇੱਥੇ ਲਾਉਂਦੇ ਹਰਮਾਨਾ ਗੈਸ ਤੇ ਰੋਟੀਆਂ।
ਓਦਾਂ ਇੱਥੇ ਟਾਈਮ ਬੜਾ ਲੱਗ ਜਾਣਾ, ਉੱਥੇ ਤਿੰਨ ਤਿੰਨ ਚਾਰ ਚਾਰ ਵੀ ਫੁਲਕੇ ਪਈ ਗਏ, ਝੱਟ ਲੱਥ ਗਏ। ਤੇ ਉਹਦਾ ਪਰ ਇਹ ਵੀ ਹੱਥ ਸੜ ਗਿਆ, ਹਵਾ ਪਹਿਲਾਂ ਇੱਧਰ ਦੀ ਸੀ, ਬਾਅਦ ਵਿੱਚ ਆਉਣ ਨੂੰ ਹੋ ਗਈ ਮੇਰੇ ਵੱਲ ਦੀ, ਉਹਦੇ ਕਰਕੇ ਬਣ ਗਈ ਆ।
ਹਾਂ ਨਹੀਂ ਬਣ ਗਈ ਆ, ਮੈਂ ਬਣਾ ਲਈ, ਰਾਜਮਾ ਬਣਾ ਲਏ।
ਚੱਲ ਚੰਗਾ, ਨਾਲ ਚੌਲ ਬਣਾ ਲੈਨੇ। ਮਨਜੋਤ ਕਹਿੰਦੇ ਜ਼ਿਆਦਾ ਜਾਣੇ, ਨਾਲੇ ਉਹ ਕਹਿੰਦੇ ਥੋੜੇ ਚੌਲ ਬਣਾ ਦਿਓ, ਅਸੀਂ ਚੌਲਾਂ ਦੇ ਸ਼ੌਕੀਨ ਆ।
ਚਲ ਵੇਖ ਲਓ, ਬਣਾ ਲਓ ਫਿਰ। ਦਾ ਆ ਬਣਾਤੀ ਮੈਂ ਸਬਜ਼ੀ ਹੁਣ।
ਆਹੋ, ਤੇ ਉਹਨਾਂ ਚਿਰ ਭਾਂਡੇ ਮੈਂ ਕਿਹਾ ਇਕੱਠੇ ਕਰਕੇ ਰੱਖ ਲਾਂ।
ਹੂੰ
ਆਹ ਤੇ ਦੋ ਹੀ
ਹਾਂ ਨਾ ਰੱਖ ਦੋ ਉੱਥੇ ਹੀ।
ਦੂਜੀਆਂ ਚ ਦੇਣੀਆਂ ਵਾ।
ਕਿਹੜੀਆਂ ਦੂਜੀਆਂ ਚ ਕੱਢ ਲਿਆ ਉਹ ਆਪਣੀਆਂ?
ਥਾਲੀਆਂ ਅੰਦਰ ਕੱਢ ਲਿਆਓ।
ਤੇ ਮੇਰੀਆਂ ਕਿਹੜੀਆਂ ਸੁੱਖ ਆਈਆਂ ਵਾ? ਮੇਰੇ ਤੇ ਭਾਂਡੇ ਹੀ ਨਹੀਂ ਦਿੱਤੇ ਮੈਨੂੰ, ਮੇਰੇ ਕਿਹੜੇ ਦਾਜ ਤੇ।
ਆਹੋ, ਤੁਹਾਡੇ ਤੇ ਉੱਥੇ ਕਿਸੇ ਚੀਜ਼ ਦੀ ਕਮੀ ਆ ਨਾ, ਜਿੱਦਾਂ ਪੈਸੇ ਧੇਲੇ ਦੀ, ਤੇ ਮੰਗਾ ਲਓ ਆਪਣੇ ਪਿਓ ਕੋ।
ਲੈ ਦੱਸ, ਹੁਣ ਮੈਂ ਮੂੰਹੋਂ ਥੋੜਾ ਮੰਗ ਸਕਦੀ ਆਂ।
ਮੇਰੀਆਂ ਥਾਲੀਆਂ ਮਜ਼ਦੂਰਾਂ ਲਾਗੇ ਨਹੀਂ ਜਾਣੀਆਂ ਚਾਹੀਦੀਆਂ ਨਾ। ਆਪਣੇ ਸੁਮਨ ਨੇ ਭਾਂਡੇ ਕੱਢੇ ਤੇ ਮੇਰੇ ਭਾਂਡੇ ਭੰਨਣ ਡੇ ਜੇ ਤੁਸੀਂ।
ਤੇ ਭੰਨਣੇ ਕਾਹਦੇ? ਜਿੱਦਾਂ ਆਪਾਂ ਖਾਈਦੇ ਆ ਤੇ ਉਦਾਂ ਉਹਨਾਂ ਨੇ ਖਾ ਲੈਣੇ, ਨਾਲੇ ਮਜ਼ਦੂਰ ਕਿਹੜੇ ਮਾੜੇ ਆ, ਧੋ ਲੈਣੀ ਆ ਆਪਾਂ ਬਾਅਦ ਵਿੱਚ।
ਹਾਂ ਨਾ, ਮੈਨੂੰ ਇਮੋਸ਼ਨਲ ਜਾਂ ਬਲੈਕਮੇਲ ਨਾ ਕਰੋ। ਮੈਂ ਕਦੋਂ ਕਿਹਾ ਮਜ਼ਦੂਰ ਮਾੜੇ ਆ? ਨਾਲੇ ਉਹ ਵੀ ਤੇ ਬੰਦੇ ਹੀ ਆ, ਮੈਂ ਕਦੋਂ ਉਹਨਾਂ ਨੂੰ ਮਾੜਾ ਕਹਿਣ ਡਈ? ਬਸ ਮੇਰੇ ਭਾਂਡੇ ਨਹੀਂ ਜਾਣੇ ਚਾਹੀਦੇ। ਇਹ ਭੰਨਣ ਨੂੰ ਆ? ਜਿਹੜਾ ਆਇਆ ਉਹਦੇ ਗਾੜੀ ਭਾਂਡੇ ਰੱਖਦੇ, ਜਿਹੜਾ ਆਇਆ ਉਧਰ ਨੂੰ ਤੋਰਦੇ, ਜਿਹੜਾ ਖਾਂਦਾ ਥੱਲੇ ਰੇੜ ਦਿੰਦਾ ਭਾਂਡੇ। ਗੋਡੇ ਗੋਡੇ ਚਿੱਪ ਪਾਤੇ ਇਹਨਾਂ 'ਚ।
ਮੈਂ ਦੱਸ ਹੁਣ ਮੈਂ ਕਾਹਦੇ ਚ ਦਵਾਂ? ਤੂੰ ਤਾਂ ਹੱਦ ਕਰਦੀ ਆ। ਹੁਣ ਮੈਂ ਪਹਿਲਾਂ ਡੈਡੀ ਨੂੰ ਫੋਨ ਲਾਵਾਂ?
ਨਹੀਂ, ਡੈਡੀ ਨੂੰ ਵਿੱਚ ਹਰ ਗੱਲ ਤੇ ਦੱਸਣਾ ਜ਼ਰੂਰੀ? ਆਪਣੇ ਬੰਦੇ ਨੂੰ ਕਹੋ ਲੈ ਆਵੇ ਡਿਸਪੋਜ਼ਲ, ਡਿਸਪੋਜ਼ਲ ਮੰਗਾ ਲਓ ਹਾਂ ਉਹਦੇ ਕੋਲੋਂ। ਸਾਰਾ ਪੈਸਾ ਧੇਲਾ ਤਾਂ ਤੁਹਾਡੇ ਹੱਥ 'ਚ ਹੀ ਆਉਂਦਾ ਵਾ ਸਾਂਝੇ ਖਾਤੇ 'ਚ।
ਤਗੜੇ ਗੱਲਾਂ ਨਾ ਕਰਨਗੇ ਵੀ ਡਿਸਪੋਜ਼ਲ ਦੇ ਵਿੱਚ ਐਡਾ ਵੱਡਾ ਇਹਨਾਂ ਦਾ ਘਰ ਵਾ ਤੇ ਰੋਟੀ ਵੇਖ ਕਾਹਦੇ ਚ ਦਿੱਤੀ।
ਤੇ ਜਦੋਂ ਹੁਣ ਬਾਹਰ ਜਾਈਦਾ ਪ੍ਰੋਗਰਾਮਾਂ ਤੇ, ਉੱਥੇ ਡਿਸਪੋਜ਼ਲ 'ਚ ਹੁੰਦੇ, ਉੱਥੇ ਨਹੀਂ ਗੱਲਾਂ ਕਰੀਦੀਆਂ? ਕਿ ਉਦਾਂ ਹੀ ਮੇਰੇ ਭਾਂਡੇ ਭੰਨਣ ਨੂੰ ਰੱਖੇ ਹਰ ਥਾਂ? ਆਪਣੇ ਉਹਨੇ ਵੀ ਸਾਂਭੇ ਮੈਡਮ ਨੇ, ਤੂੰ ਉਦਾਂ ਨਹੀਂ ਮੰਗਾਉਣੇ। ਚਲਾਕ ਤੇ ਬਥੇਰੀ ਆ, ਉੱਥੇ ਰੱਖੇ ਆ ਨਾ ਵੀ ਜਦੋਂ
ਤੇ ਮੇਰੇ ਵੀ ਆ ਹੀ ਜਾਣੇ ਸੀ ਪਹਿਲਾਂ, ਜਦੋਂ ਮੈਨੂੰ ਉਦੋਂ ਕਹਿ ਦਿੰਦੇ ਸੀ ਨਾ ਸਾਨੂੰ ਤਿੰਨਾਂ ਕੱਪੜਿਆਂ 'ਚ ਕੁੜੀ ਤੋਰ ਦੋ, ਤੇ ਉਦੋਂ ਮੰਗੇ ਹੁੰਦੇ ਤੇ ਆ ਹੀ ਜਾਣੇ ਸੀ।
ਸਾਡੇ
ਹੁਣ ਮੈਂ ਕਿੱਦਾਂ ਘੜੀ ਮੁੜੀ ਕਵਾਂ, ਭਰਜਾਈ ਨਹੀਂ ਦਿੰਦੀ ਸੁੱਖ।
ਏਦਾਂ ਮੰਮੀ ਮੰਗੇ ਤੇ ਮੇਰੇ ਕਿਹੜੇ ਮੰਗੇ ਸੀ ਉਹਨਾਂ ਨੇ? ਮੇਰੇ ਵਾਰੀ ਤੇ ਇਹੀ ਕਿਹਾ ਸੀ ਜਿੰਨਾ ਕੱਪੜਿਆਂ 'ਚ ਕੁੜੀ ਤੋਰ ਦੋ, ਪਰ ਮੇਰੇ ਮਾਂ ਪਿਓ ਨੇ ਮੈਨੂੰ ਦੇ ਕੇ ਹੀ ਸਾਰਾ ਕੁਝ ਤੋਰਿਆ ਵਾ। ਇਹ ਪਤਾ ਹੁੰਦਾ ਵੀ ਆਪਣੀ ਧੀ ਨੂੰ ਦੇਣ ਡਏ ਆ।
ਮਾਂ ਪਿਓ ਨੇ ਹੀ ਤੋਰਿਆ ਵਾ ਨਾ ਸੁੱਖ, ਮੇਰੀ ਮਾਂ ਤੋਰਦੀ ਤੇ ਸ਼ਾਇਦ ਮੈਨੂੰ ਮੈਨੂੰ ਵੀ ਦਿੰਦੀ।
ਇੱਕ ਤਾਂ ਮੁੜ ਕੇ ਹਾਂ ਗੱਲ ਲਾ ਕੇ ਬੜੀ ਕਰਕੇ ਜਾਣੀ ਹੁੰਦੀ। ਹਾਂ ਹੀ ਨਹੀਂ ਮੈਨੂੰ ਤੁਹਾਡੀ ਗੱਲ ਚੰਗੀ ਲੱਗਦੀ। ਪਿਓ ਤੇ ਹੈਗਾ ਸੀ ਨਾ ਤੋਰਨ ਵਾਲਾ, ਕਿ ਤੇਰਾ ਉੱਥੋਂ ਹਿੱਸਾ ਵੀ ਖਤਮ ਹੋ ਗਿਆ ਵਾ, ਜਾਂ ਹਿੱਸਾ ਲੈ ਆਇਆ ਫਿਰ ਉੱਥੋਂ ਆਪਣਾ? ਚੰਗੀ ਭਲੀ ਮੈਂ ਸਬਜ਼ੀ ਬਣਾਈ ਓ, ਇਹਦਾ ਵਿੱਚ ਕਲੇਸ਼ ਹੀ ਰਹਿੰਦਾ। ਬਣਾਵੇਂ ਆਪੇ ਚੌਲ, ਮੈਂ ਚੱਲਨੀ ਉੱਤੇ ਹੁਣ ਆਪਣਾ ਮੁੰਡਾ ਵੀ ਵੇਖਾਂ ਮੈਂ ਕਿ।
ਆਉਂਦੇ ਆਉਂਦੇ ਰੋਟੀ ਆ ਜਲਦੀ ਆ, ਹੁਣ ਤੁਸੀਂ ਫਿਕਰ ਨਾ ਕਰੋ।
ਡੈਡੀ ਜੀ, ਮਨਜੋਤ ਕਿੱਥੇ ਆ?
ਹਾਂ ਪੁੱਤ, ਬਣ ਗਈ ਰੋਟੀ? ਰੋਟੀ ਬਣ ਗਈ ਆ?
ਹਾਂਜੀ, ਬਣ ਗਈ ਜੇ ਤੇ ਚੌਲ ਬਣਨ ਵਾਲੇ ਆ, ਬਸ ਦਸ ਕੁ ਮਿੰਟ ਰਹਿ ਗਏ ਆ।
ਅੱਛਾ।
ਹਾਂ, ਤੇ ਪਰ ਪੰਗਾ ਇਹ ਪੈ ਗਿਆ ਨਾ, ਫੜਾਉਣੀ ਕਾਹਦੇ ਚ ਵਾ ਰੋਟੀ?
ਤੇ ਪੁੱਤ ਥਾਲੀਆਂ 'ਚ ਫੜਾਉਣੀ ਹੋਰ ਕੱਚ ਫੜਾਉਣੀ ਆ?
ਉਹ ਡੈਡੀ ਜੀ, ਸੁੱਖ ਨੇ ਲੜਾਈ ਪਾਣੀ ਆ ਫੇਰ।
ਕਾਦੀ?
ਹੁਣ ਇਹ ਮੇਰੇ ਦੁਆਲੇ ਬੋਲਣ ਦੀ, ਕਹਿੰਦੀ ਮੇਰੇ ਭਾਂਡੇ ਨਹੀਂ ਬਾਹਰ ਜਾਣੇ ਚਾਹੀਦੇ।
ਤੈਨੂੰ ਹੀ ਨਾ ਇਦਾਂ ਆਖਿਆ ਉਹਨੇ?
ਹੋਰ ਡੈਡੀ ਜੀ, ਜਦੋਂ ਮਰਜ਼ੀ ਮੂੰਹ ਭਰ ਕੇ ਕਹਿ ਦਿੰਦੀ ਹੈ ਕਿਹੜਾ।
ਨਹੀਂ ਨਹੀਂ, ਤੇ ਉਹਦੇ ਭਾਂਡੇ ਥੱਕ ਚੱਲੇ ਆ।
ਹੁਣ ਡੈਡੀ ਜੀ ਕੋਈ ਨਹੀਂ, ਹੁਣ ਮੰਮੀ ਆਈ ਹੈ, ਫਿਰ ਐਵੇਂ ਰੌਲਾ ਪਾਉਂਦੇ ਚੰਗੇ ਨਹੀਂ ਲੱਗੀਦਾ।
ਤੇ ਆਪਣੀ ਮੰਮੀ ਵਾਲੇ ਕਢਾ ਲੈਣੇ, ਹੁਣ ਕਹਿ ਪੇਟੀ ਚੋਂ ਕੱਢ ਭਾਂਡੇ, ਉਦੋਂ ਦਈਏ ਬੰਦੇ ਨੂੰ ਰੋਟੀ।
ਮੈਂ ਕਿਹਾ ਐਵੇਂ ਘੜੀ ਮੁੜੀ ਮੈਂ ਕਹਿਣਾ ਡਿਸਪੋਜ਼ਲ ਨਾ ਲੈ ਆਈਏ।
ਪੁੱਤ ਜੱਟਾਂ ਦੇ ਘਰ ਵਾ ਡਿਪੋਜ਼ਲ ਜੀਆਂ ਥਾਲੀਆਂ ਗੱਤੇ ਜੀ ਦੀਆਂ ਚੰਗੀਆਂ ਸੋਹਣੀਆਂ ਲੱਗਦੀਆਂ ਕਿਤੇ ਹੈ।
ਚਲ
ਇੰਨੇ ਪਰਿਵਾਰ ਵਾਲੇ ਅਸੀਂ ਤੇ ਕੀ ਗੱਲ ਉਹ ਥਾਲੀਆਂ ਸਾਨੂੰ ਚੰਗੀਆਂ ਲੱਗਣਗੀਆਂ? ਟਰੈਕਟਰਾਂ ਵਾਲੇ ਕੀ ਆਖਣਗੇ, ਮਜ਼ਦੂਰ ਕੀ ਆਖਣਗੇ ਵੀ ਇਹਨਾਂ ਦੇ ਘਰ ਗੱਤੇ ਦੀਆਂ ਹੀ ਥਾਲੀਆਂ, ਦੂਜੇ ਥਾਲੀਆਂ ਹੀ ਨਹੀਂ।
ਚਲੋ ਚਲ ਕੋਈ ਨੀ ਡੈਡੀ ਜੀ, ਜਿੰਨੇ ਕਹਿਣਾ ਉਹ ਹੁਣ ਕਹਿੰਦਾ ਰਵੇ, ਅਸੀਂ ਆਪਣੀ ਜਾਨ ਸੌਖੀ ਵੇਖਣੀ ਆ ਤੇ ਉਹਦੇ ਚ ਪਾ ਕੇ ਤੇ ਮਨਜੋਤ ਨੂੰ ਆਹੋ ਡਿਸਪੋਜ਼ਲ ਲਿਆਉਣ ਵਾਸਤੇ।
ਤੇ ਮਨਜੋਤ ਨੂੰ ਕੀ ਆਖਣਾ ਸੀ ਤੂੰ? ਉਹ ਤੇ ਟਰੈਕਟਰ ਲੈ ਕੇ ਗਿਆ ਵਾ, ਟਰਾਲੀ ਲਿਆਉਣ ਡਿਆ ਵਾ, ਫਿਰ ਡਿਆ ਲਾਉਣ ਉਹਦੇ।
ਤੇ ਫਿਰ ਤੁਸੀਂ ਲੈ ਆਓਗੇ?
ਚੱਲ ਮੈਂ ਲੈ ਆਉਣਾ ਫਿਰ, ਜੇ ਨਹੀਂ ਤੇ।
ਆਹੋ ਚਲੋ ਫਿਰ ਤੁਸੀਂ ਲੈ ਆਓ ਜਾ ਕੇ।
ਚੱਲ ਮੈਂ ਲੈ ਆਉਣਾ ਪੁੱਤ, ਤੂੰ ਬਣਾ ਮੇਰਾ ਪੁੱਤ ਚੌਲ ਹੈ।
ਮੈਂ ਕਿਹਾ ਇੰਨੇ ਹਨਾ ਵਧੀਆ ਤਰੀਕੇ ਨਾਲ ਹੁਣ ਰੋਟੀ ਬਣਾਈ ਆ, ਹੁਣ ਫੜਾਉਣ ਨੂੰ ਥੋੜਾ ਕਰਨਾ ਵਾ, ਤੇ ਤੁਸੀਂ ਲੈ ਆਓ ਤੇ ਚੱਲ ਰੋਟੀ ਬਣਾ ਕੇ।
ਚੱਲ ਮੈਂ ਲੈ ਆਉਣਾ ਵਾ, ਲੈ ਆਉਣਾ, ਤੂੰ ਨਾ ਫਿਕਰ ਕਰ ਮੇਰਾ ਪੁੱਤ।
ਹਾਂਜੀ ਹਾਂ ਚਲੋ ਮੈਂ ਫਿਰ ਚੌਲ ਬਣਾ ਲਾਂ।
ਆਹੋ ਬਣਾ ਲਾ ਫਿਰ।
ਚੰਗਾ।
ਹੈ ਕਿੱਦਾਂ ਦਾ ਸਮਾਂ ਆ ਗਿਆ ਈ ਓ। ਕਿੱਦੇ ਕਿਤੇ ਛੰਨੇ ਕਹੇ ਦੇ ਛੰਨੇ ਹੋਣੇ। ਆਂਦੇ ਨਾ ਸਮਾਂ ਬਦਲਿਆ, ਸਮੇਂ ਨੇ ਤੌਰ ਬਦਲੇ, ਹੁਣ ਖੇਤਾਂ 'ਚ ਹਲ ਪੰਜਾਲੀ ਨਹੀਂ ਲੱਭਣੀ। ਜੋ ਐਸਾ ਮਸ਼ੀਨਰੀ ਦਾ ਆ ਗਿਆ, ਕਦੇ ਤੂੜੀ ਤੇ ਕਦੇ ਪਰਾਲੀ ਨਹੀਂ ਲੱਭਣੀ। ਉਹ ਛੰਨੇ ਕਹਿੰਦੇ ਬਜ਼ੁਰਗ ਕਹਿਣ ਨਹੀਂ ਦੇਖਦੇ, ਥੋੜੇ ਸਮੇਂ ਨੂੰ ਸਟੀਲ ਦੀ ਥਾਲੀ ਨਹੀਂ ਲੱਭਣੀ। ਵਾਕਿਆ ਥਾਲੀ ਸਟੀਲ ਦੀ ਵੀ ਨਹੀਂ ਲੱਭਣੀ, ਆ ਗੱਤੇ ਜਿਹੇ ਦੀਆਂ ਥਾਲੀਆਂ ਹਰ ਕਿਤੇ ਘਰੀਂ ਆ ਜਾਣੀਆਂ। ਤੇ ਬੀਬੀਆਂ ਨੇ ਡਰਮ ਰਖਾ ਲੈਣਾ ਟੁੱਟਾ ਜਿਹਾ ਗੇਟ ਤੇ, ਖਾਦਾ ਪੀਤਾ ਤੇ ਚੱਲ ਡਸਟਬੀਨ ਦੇ ਵਿੱਚ। ਭਾਂਡੇ ਧੋਣ ਦਾ ਵੀ ਜੱਬ ਹੀ ਮੁੱਕ ਚੱਲਿਆ ਹੀ ਓਏ। ਹੋ ਈਓ ਕਿਹੋ ਜਿਹਾ ਆ ਚੱਲਿਆ ਸਮਾਂ। ਲਿਆ ਮੈਂ ਲੈ ਹੀ ਆਵਾਂ ਫਿਰ ਭੱਜ ਕੇ। ਮੋਟਰਸਾਈਕਲ ਕਿੱਥੇ ਆ? ਇਹੋ ਲੈ ਜਾਂਦਾ।
ਉਹ ਲੱਗੀ ਚੌਲਾਂ ਦੀ ਸਮੈਲ ਇੱਥੇ ਤੱਕ ਆਉਣ ਡਈ ਆ। ਮੈਂ ਹਜੇ ਤੇ ਰੋਟੀਆਂ ਖਾਣ ਡੇ, ਚੰਗਾ ਹੋਇਆ ਮੈਂ ਵੇਖਣ ਆ ਗਈ। ਜੇ ਮੈਂ ਥੱਲੇ ਚੱਲ ਜਾਨੀ ਮੈਨੂੰ ਤਾਂ ਉਸੇ ਟਾਈਮ ਕੰਮ ਲਾ ਦੇਣਾ ਸੀ ਉਹਨਾਂ ਨੇ। ਵੇਖ ਲਾ ਉਦਾਂ ਵਿਹਲਾ ਬੈਠਾ ਹੀ ਉਹਨਾਂ ਦੇ ਲਾਗੇ, ਰੋਟੀਆਂ ਤੇ ਉਹ ਖਾਣ ਡੇ ਤੇ ਇਹ ਮੂੰਹ 'ਚ ਤੋੜ ਤੋੜ ਬੁਰਕੀਆਂ ਪਾਉਣ ਡਿਆ। ਫਿਰ ਇਹਨੇ ਕਹਿਣਾ ਜੀ ਮੈਂ ਕੰਮ ਕਵਾਇਆ ਕੀਤਾ, ਮੈਂ ਰੋਟੀਆਂ ਖਵਾਈਆਂ। ਮੈਂ ਵੀ ਬੰਦਾ ਇਹਦਾ ਝੱਟ ਇਹਦੇ ਆਖੇ ਲੱਗਦਾ, ਇੱਕੋ ਵਾਰੀ ਇਹਨੇ ਕਿਹਾ ਹੋਣਾ ਵੀ ਲਿਆ ਦੇ ਡਿਸਪੋਜ਼ਲ ਦੀਆਂ, ਮੰਗਾ ਲਈਆਂ। ਵੇਖ ਲਾ ਘਾਟੇ ਵੀ ਨਹੀਂ ਆ, ਮਾੜਾ ਜਿਹਾ ਜੇ ਮੈਂ ਮਿਹਣਾ ਮਾਰਦੀ ਆ ਨਾ ਤੇ ਮਿਹਣਾ ਪੂਰਾ ਕਰ ਲੈਂਦੀ ਫਿਰ ਇਹ ਵੀ, ਐਡੀ ਤੇਜ਼ ਈ ਓ। ਤੂੰ ਆਪਣੇ ਪਿਓ ਨੂੰ ਕਹਿ ਲਾ ਵੀ ਬੋਰਾ ਭਰ ਕੇ ਤੇ ਲਿਆ ਦੇ ਭਾਂਡਿਆਂ ਦਾ, ਉਹਨੂੰ ਥੋੜੀ ਕਹਿਣਾ ਵਾ, ਉਹਨੂੰ ਨੀ ਦੁੱਖ ਦੇਣਾ। ਇਹਦਾ ਤੇ ਆ ਗਿਆ ਤੇ ਅਗਲੀ ਹੁਣ ਅਗਲੇ ਹੁਣ ਉਹਦੇ ਵਾਸਤੇ ਡਏ ਹੋਣੇ ਕਰਨ, ਦੂਜੀ ਕੁੜੀ ਦਾ ਨੀ। ਵਾਵਾ ਭਾਬੀ ਇਹਨਾਂ ਦੀ ਇਹਨਾਂ ਨੂੰ ਸੈੱਟ ਰੱਖਦੀ ਆ। ਵੇ ਕਿੱਦਾਂ ਵਿਹਲੜ ਬੈਠਾ ਈ ਓ। ਕੰਮ ਸਾਰੇ ਸਾਂਝੇ ਘਰ 'ਚ ਹੁੰਦੇ ਆ, ਸਾਂਝੇ ਥਾਂ ਹੁੰਦੇ ਆ, ਨਾ ਇਹਦਾ ਵੱਜ ਜਾਂਦਾ ਵਾ। ਨਹੀਂ ਕਾਮਿਆਂ 'ਚ ਬੈਠਾ ਕਾਮਾ ਹੀ ਲੱਗਣ ਡਿਆ ਇਹ ਪੂਰਾ ਵੀ ਜਿੱਦਾਂ ਹੀ ਹੁੰਦਾ। ਇਹਨੂੰ ਵੀ ਥਾਲੀ ਫੜਾ ਛੱਡੋ ਲਾਗੇ, ਵੀ ਖਾ ਲੇ ਰੋਟੀ।
ਵੇਖਾਂ ਭਲਾ ਕਿੰਨਾ ਕੁ ਚਿਰ ਇਹ ਵਿਹਲਾ ਬੈਠਾ ਰਹਿੰਦਾ ਵਾ। ਤੇ ਤੇ ਮੈਂ ਅੱਖੀਂ ਵੇਖਣ ਡਈ ਆ ਤੇ ਘਰ ਦੀ ਇਹਦੀ ਤਾਂ ਜ਼ੋਰ ਲੱਗਣਾ ਵੇਖੀ, ਫੇਰ ਮੈਂ ਥੱਲੇ ਚਲ ਗਈ ਤੇ ਮੇਰਾ ਬੰਦਾ ਕੰਮ ਕਰਦਾ, ਮੇਰਾ ਬੰਦਾ ਕੰਮ ਕਰਦਾ। ਆ ਜਦੋਂ ਵਿਹਲਾ ਬੈਠਾ ਹੈ ਕਿਸੇ ਨੂੰ ਵੀ ਨਹੀਂ ਦਿਖਣ ਡਿਆ ਵੀ ਇਹ ਵਿਹਲਾ ਬੈਠਾ ਵਾ। ਭੁੱਖ ਤੇ ਮੈਨੂੰ ਵੀ ਬੜੀ ਲੱਗੀ ਆ, ਬਾਸ਼ਨਾ ਇੱਥੇ ਤੱਕ ਚੜਨ ਡਈ ਆ। ਚੱਲ ਜਾਨੀ ਆ, ਹੁਣ ਕਿਹੜੇ ਭਾਂਡੇ ਮਾਂਜਣੇ ਪੈਣੇ ਆ, ਤੇ ਥਾਲੀਆਂ ਓਦਾਂ ਇਹਨਾਂ ਨੇ ਬਾਹਰ ਸੁੱਟ ਦੇਣੀਆਂ ਚੁੱਕ ਕੇ।